ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਚਲੰਤ ਅਜਿਹੇ ਅਹਿਮ ਮੁੱਦੇ ਨੇ ਜਿਸ ਦੇ ਉੱਤੇ ਚਰਚਾ ਕਰਨੀ ਲਾਜ਼ਮੀ ਬਣ ਜਾਂਦੀ ਹੈ। ਉਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ ਜਿਹੜੇ ਸਿੱਧੇ ਤੌਰ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਵੀ ਜੁੜੇ ਹੋਏ ਨੇ, ਪੰਜਾਬ ਨਾਲ ਜੁੜੇ ਹੋਏ ਨੇ। ਪਹਿਲਾ, Diljit Dosanjh ਦੀ ਫਿਲਮ ਪੰਜਾਬ 95, punjab 95, ਜਿਹੜੀ ਕਿ ਜਸਵੰਤ ਸਿੰਘ ਖਾਲੜਾ, ਜਿਹੜੇ ਕਿ ਹਿਊਮਨ ਰਾਈਟਸ ਦੇ ਲਈ ਸਾਰੀ ਜ਼ਿੰਦਗੀ ਲੜਦੇ ਰਹੇ ਔਰ ਅਖੀਰ ਦੇ ਵਿੱਚ ਖੁਦ ਹੀ ਲਾਪਤਾ ਹੋ ਜਾਂਦੇ ਨੇ, ਜੋ ਉਹਨਾਂ ਨੇ ਅਣਪਛਾਤੀਆਂ ਲਾਸ਼ਾਂ ਲੱਭੀਆਂ, ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਬਿਆਨ ਕਰਦੀ ਫਿਲਮ ਰਿਲੀਜ਼ ਹੋਣ ਨੂੰ ਸਮਾਂ ਕਿਉਂ ਲੱਗ ਰਿਹਾ ਹੈ? ਕੱਟ ਕਿੰਨੇ ਹੀ ਲੱਗ ਗਏ, ਨਾਮ ਤੱਕ ਬਦਲ ਦਿੱਤਾ ਗਿਆ। ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਰੜਕ ਰਹੀ ਹੈ ਸਰਕਾਰ ਦੀ ਨਜ਼ਰ ਵਿੱਚ, ਸਟੇਟ ਦੀ ਨਜ਼ਰ ਵਿੱਚ ਕਿ ਫਿਲਮ ਰਿਲੀਜ਼ ਨਹੀਂ ਹੋ ਰਹੀ? ਇਸ ਤੇ ਗੱਲ ਕਰਾਂਗੇ। ਔਰ ਨਾਲ ਦੂਜਾ ਮੁੱਦਾ ਐਮਪੀ ਅੰਮ੍ਰਿਤਪਾਲ ਸਿੰਘ ਦਾ। ਉਹਨਾਂ ਨੇ ਹੁਣ ਹਾਈ ਕੋਰਟ ਵੱਲ ਰੁਖ ਕੀਤਾ ਹੈ ਕਿ ਐਨਐਸਏ 'ਚ ਜਿਹੜਾ ਦੂਜੀ ਵਾਰੀ ਵਾਧਾ ਕੀਤਾ ਗਿਆ, ਜਿਹੜੇ ਕਾਰਨ ਉਸ ਵਿੱਚ ਸਰਕਾਰ ਨੇ ਦੱਸੇ ਨੇ ਬੜੇ ਗਲਤ ਨੇ। ਕੇਂਦਰ ਸਰਕਾਰ ਨੂੰ, ਸੂਬਾ ਸਰਕਾਰ ਨੂੰ, ਦੋਵਾਂ ਨੂੰ ਪਾਰਟੀ ਬਣਾ ਲਿਆ ਗਿਆ। ਹੁਣ ਕੀ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਅੱਗੇ ਹੋਵੇਗੀ ਜਿਹੜੀ ਸੁਣਵਾਈ ਹਾਈ ਕੋਰਟ ਦੇ ਅੰਦਰ, ਉਸ ਵਿੱਚ ਕੋਈ ਰਾਹਤ ਮਿਲੇਗੀ ਜਾਂ ਨਹੀਂ ਮਿਲਦੀ ਰਾਹਤ, ਇਹ ਉੱਥੇ ਪਤਾ ਲੱਗਣਾ ਹੈ ਉਸ ਸੁਣਵਾਈ ਦੇ ਵਿੱਚ। ਪਰ ਉਸ ਤੋਂ ਪਹਿਲਾਂ ਦੀਆਂ ਚਰਚਾਵਾਂ ਕੀ ਕਹਿੰਦੀਆਂ ਨੇ, ਉਸ ਦੇ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤਾਂ Diljit Dosanjh ਦੀ ਗੱਲ ਕਰੀਏ। ਹੁਣ Diljit Dosanjh ਗਲੋਬਲ ਪੱਧਰ ਦੇ ਉੱਤੇ ਕਿੰਨਾ ਕੁ ਛਾ ਗਿਆ, ਕਿੰਨਾ ਸਟਾਰ ਬਣਿਆ, ਕਿੰਨਾ ਅਦਾਕਾਰ ਚੋਟੀ ਦਾ ਬਣ ਗਿਆ, ਇਸ ਦੀ ਤੇ ਕਿਸੇ ਨੂੰ ਚਰਚਾ ਕਰਨ ਦੀ ਜਾਂ ਦੋ ਰਾਏ ਹੈ ਹੀ ਨਹੀਂ। ਪਰ ਉਸ ਦੀਆਂ ਫਿਲਮਾਂ ਜਦੋਂ ਆਉਂਦੀਆਂ, ਰਿਲੀਜ਼ ਹੁੰਦੀਆਂ, ਚਮਕੀਲਾ ਦੀ ਜ਼ਿੰਦਗੀ ਤੇ ਆਧਾਰਿਤ ਬਣੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਪਿਆ, ਰਿਲੀਜ਼ ਹੋ ਜਾਂਦੀ ਹੈ, ਲੋਕੀ ਦੇਖ ਲੈਂਦੇ ਆ, ਕੋਈ ਪਸੰਦ ਕਰਦੇ ਆ, ਕੋਈ ਆਲੋਚਨਾ ਕਰਦੇ ਆ। ਪਰ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਆਧਾਰਿਤ ਫਿਲਮ ਨੂੰ ਲੈ ਕੇ ਇੰਨੇ ਅੜਿੱਕੇ ਕਿਉਂ ਨਜ਼ਰ ਆ ਰਹੇ ਆ? ਇੱਥੋਂ ਤੱਕ ਕਿ ਫਿਲਮ ਦੇ ਨਾਂ ਤੱਕ ਬਦਲਣੇ, ਇੰਨੇ ਕੱਟ ਲੱਗ ਜਾਣੇ, ਇਹ ਮਸਲਾ ਕੀ ਹੈ, ਡਰ ਕਿਹੜੀ ਗੱਲ ਦਾ?
ਸੰਦੀਪ, ਸਭ ਤੋਂ ਵੱਡੀ ਗੱਲ ਇਹ ਕਿ ਮਸਲਾ Diljit Dosanjh ਨਹੀਂ ਆ, ਮਸਲਾ ਹੈ ਕਿ ਸਰਕਾਰਾਂ ਦੀ ਕਰਤੂਤ। ਸਰਕਾਰਾਂ ਆਪਣੀ ਕਰਤੂਤ ਨੂੰ ਛੁਪਾਉਣ ਦਾ ਯਤਨ ਕਰਦੀਆਂ ਨੇ। ਸਰਕਾਰਾਂ ਨੂੰ ਆਪਣੇ ਕੀਤੇ ਕਾਲੇ ਕਾਰਨਾਮੇ ਤੇ ਕਾਲੀਆਂ ਕਰਤੂਤਾਂ ਤੋਂ ਪਰਦਾ ਫਾਸ਼ ਹੋਣ ਤੋਂ ਡਰ ਲੱਗਦਾ ਹੈਗਾ। ਸਰਕਾਰਾਂ ਫਿਰ ਖੌਫ ਚ ਆ ਜਾਂਦੀਆਂ, ਕਿਉਂਕਿ ਜਿਹੜੇ ਆਪਣੀ ਹੱਥੀਂ ਕਾਰੇ ਕੀਤੇ ਹੁੰਦੇ ਨੇ ਉਹ ਫਿਰ ਚੁੱਭਦੇ ਨੇ ਔਰ ਸਾਰੀ ਜ਼ਿੰਦਗੀ ਚੁੱਭਦੇ ਨੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਚੁੱਭਦੇ ਨੇ ਤੇ ਉਹਨਾਂ ਦੀਆਂ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੰਗ ਕਰਦੇ ਨੇ ਕਿ ਸਾਡੇ ਲੋਕਾਂ ਨੇ ਇਹੋ ਜਿਹੇ ਕਾਲੇ ਕਾਰਨਾਮੇ ਕੀਤੇ ਸੀ ਤੇ ਜਿਸ ਕਰਕੇ ਸਾਨੂੰ ਇਹ ਕੁਝ ਭੁਗਤਣਾ ਪਿਆ। ਹੁਣ ਮਸਲਾ ਤੇ ਇਹ ਹੈ ਕਿ Diljit Dosanjh ਉਹ ਫਿਲਮ ਲੈ ਕੇ ਆ ਰਿਹਾ ਜਿਹੜੀ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਜੀਵਨੀ ਦੇ ਆਧਾਰਿਤ ਬਣੀ ਹੈਗੀ ਆ। ਤੇ ਜਸਵੰਤ ਸਿੰਘ ਖਾਲੜਾ ਉਹ ਜਦੋਂ ਉਹਨਾਂ ਦਾ ਕਤਲ ਹੁੰਦਾ, ਉਹ ਕਤਲ ਤੋਂ ਉਹ ਪਹਿਲਾਂ ਕਹਿ ਦਿੰਦੇ ਨੇ ਕਿ ਮੇਰਾ ਕਤਲ ਸਾਰੀ ਉਮਰ ਸਰਕਾਰਾਂ ਨੂੰ ਸਤਾਉਂਦਾ ਰਹੇਗਾ। ਉਹਨਾਂ ਨੂੰ ਪਤਾ ਸੀ ਕਿ ਮੈਨੂੰ ਪੁਲਿਸ ਨੇ ਇੱਕ ਦਿਨ ਮਾਰ ਦੇਣਾ ਹੈਗਾ, ਮੇਰਾ ਝੂਠਾ ਮੁਕਾਬਲਾ ਵੀ ਹੋ ਸਕਦਾ, ਮੈਨੂੰ ਘਰੋਂ ਚੁੱਕ ਕੇ ਵੀ ਲਿਜਾ ਸਕਦੇ ਨੇ, ਮੇਰਾ ਐਨਕਾਊਂਟਰ ਹੋਊਗਾ, ਮੇਰੇ ਵੀ ਚੱਡੇ ਪਾੜ ਦਿੱਤੇ ਜਾਣਗੇ, ਪਾੜ ਕੇ ਉਹਦੇ ਚ ਲੂਣ ਮਿਰਚਾਂ ਸੁੱਟੀਆਂ ਜਾਣਗੀਆਂ, ਗੋਡੇ ਤੋੜ ਕੇ ਗਲ ਦੇ ਵਿੱਚ ਪਾ ਦਿੱਤੇ ਜਾਣਗੇ, ਬਾਹਾਂ ਤੋੜ ਕੇ ਗਲ ਵਿੱਚ ਪਾ ਦਿੱਤੇ। ਉਹਨਾਂ ਨੂੰ ਸਭ ਕੁਝ ਪਤਾ ਸੀ।
ਉਹਨਾਂ ਪੈ ਕਿ ਪਰ ਮੇਰਾ ਕਤਲ, ਮੇਰਾ ਖੂਨ ਸਾਰੀ ਉਮਰ ਹਕੂਮਤ ਨੂੰ ਸਤਾਉਂਦਾ ਰਹੇਗਾ, ਤੜਫਾਉਂਦਾ ਰਹੇਗਾ। ਇਹ ਉਹਨਾਂ ਦੇ ਬੋਲ ਸੀ। ਤੇ ਉਹ ਫਿਲਮ ਬਣੇ ਨਾ ਚਾਹੇ ਨਾ ਬਣੇ, ਚਾਹੇ diljit dosanjh ਦੀ ਜਗ੍ਹਾ ਕੋਈ ਹੋਰ ਵੀ ਉਸ ਫਿਲਮ ਦੇ ਵਿੱਚ ਜਸਵੰਤ ਸਿੰਘ ਖਾਲੜਾ ਸਾਹਿਬ ਦੇ ਭੂਮਿਕਾ ਦੇ ਵਿੱਚ ਨਜ਼ਰ ਆਉਂਦੇ, ਤਦ ਵੀ ਪ੍ਰੋਬਲਮ ਇਹੀ ਹੋਣੀ ਸੀ। ਫਿਲਮ ਇੱਕ ਹੀ ਹੈ ਕਿ ਸਾਡੀ ਆਉਣ ਵਾਲੀ ਮੌਜੂਦਾ ਜਿਹੜੀ ਇਹ ਪੀੜ੍ਹੀ ਹੈ ਜਾਂ ਆਉਣ ਵਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਜਸਵੰਤ ਸਿੰਘ ਖਾਲੜਾ ਕੌਣ ਸੀ ਤੇ ਉਹਦੀ ਕੀ ਹੈ। ਕਿਉਂਕਿ ਅੱਜ ਕੱਲ੍ਹ ਪ੍ਰੋਬਲਮ ਇਹ ਹੈਗੀ ਹੈ ਕਿ ਲੋਕਾਂ ਨੂੰ ਫਿਲਮਾਂ ਦੇ ਰੂਪ ਦੇ ਵਿੱਚ ਹੀ ਜ਼ਿਆਦਾ ਲੋਕੀ ਜਾਣਨ ਲੱਗ ਪਏ ਨੇ ਕਿ ਸ਼ਾਇਦ ਜਿਵੇਂ ਮਿਲਖਾ ਸਿੰਘ ਦੀ ਗੱਲ ਕਰਦੇ ਨੇ ਕਿ ਲੋਕਾਂ ਨੂੰ, ਨਵੇਂ ਬੱਚਿਆਂ ਨੂੰ ਮਿਲਖਾ ਸਿੰਘ ਬਾਰੇ ਨਹੀਂ ਸੀ ਪਤਾ। ਮਿਲਖਾ ਸਿੰਘ ਇੱਕ ਜਨਰਲ ਨੌਲੇਜ ਦਾ ਸਵਾਲ ਸੀ ਕਿ ਉਹ ਕਿਹੜਾ ਪਹਿਲਾ ਭਾਰਤੀ ਹੈ ਜਿਹਨੇ ਓਲੰਪਿਕ ਦੇ ਵਿੱਚ ਇੰਡੀਵਿਜੂਅਲ ਮੈਡਲ ਜਿੱਤਿਆ ਸੀ, ਮਿਲਖਾ ਸਿੰਘ। ਲੇਕਿਨ ਮਿਲਖਾ ਸਿੰਘ ਹੁਣਾਂ ਦੀ ਜ਼ਿੰਦਗੀ ਕਿੰਨੀ ਔਖੀ, ਕਿਹੜੀਆਂ ਰਾਹਾਂ ਚੋਂ, ਕਿਹੜੇ ਪੈਂਡਿਆਂ ਚੋਂ ਨਿਕਲ ਕੇ ਉਹ ਕਿਸ ਮੁਕਾਮ ਤੇ ਪਹੁੰਚੇ ਨੇ, ਤੇ ਜਦੋਂ ਇਰਫਾਨ ਅਖਤਰ ਉਹਨਾਂ ਦਾ ਰੋਲ ਅਦਾ ਕਰਦੇ ਨੇ ਤੇ ਮਿਲਖਾ ਸਿੰਘ ਦੇ ਬਾਰੇ ਪਤਾ ਲੱਗਾ। ਜਸਵੰਤ ਸਿੰਘ ਖਾਲੜਾ ਨੂੰ ਪੰਜਾਬ ਦੇ ਲੋਕਾਂ ਨੂੰ ਬਾਰੇ ਪਤਾ ਹੋ ਸਕਦਾ, ਪਰ ਜਿਹੜੀ ਆਹ ਵਾਲੇ ਇਸ ਟਾਈਮ ਆਪਾਂ ਟੀਨ ਏਜ ਨੇ ਸਾਡੇ ਜਾਂ ਸਾਡੀ 24 ਸਾਲ ਤੋਂ ਜ਼ਿਆਦਾ, ਉਹਨਾਂ ਨੂੰ ਨਹੀਂ ਪਤਾ ਹੋਊਗਾ। ਤੇ ਪੰਜਾਬ ਤੋਂ ਬਾਹਰ ਤੇ ਵਿਦੇਸ਼ਾਂ ਵਿੱਚ ਵੱਸਦੇ ਲੋਕਾਂ ਨੂੰ ਪਤਾ ਨਹੀਂ ਨਾ ਕਿ ਜਸਵੰਤ ਸਿੰਘ ਖਾਲੜਾ ਕੌਣ ਆ। ਉਹ ਜਸਵੰਤ ਸਿੰਘ ਖਾਲੜਾ ਜਦੋਂ ਉਹਨੂੰ ਪਤਾ ਲੱਗਦਾ ਕਿ ਪੱਟੀ, ਤਰਨਤਾਰਨ, ਮਜੀਠਾ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਆ, ਉੱਥੇ ਅਚਾਨਕ ਲੱਕੜਾਂ ਦੀ ਮੰਗ ਕਿਉਂ ਵੱਧ ਗਈ ਹੈਗੀ ਆ, ਕਿਉਂ ਉੱਥੋਂ ਦੀਆਂ ਜਿਹੜੀਆਂ ਮਾਰਕੀਟ ਕਮੇਟੀਆਂ ਨੇ ਉਹਨਾਂ ਦੇ ਖਰਚੇ ਕਿਵੇਂ ਵੱਧ ਗਏ ਹੈਗੇ ਨੇ, ਕਿਉਂਕਿ ਲਵਾਰਸ ਲਾਸ਼ਾਂ ਦਾ ਸੰਸਕਾਰ ਉਹ ਕਰਦੇ ਸੀ, ਉਹਨਾਂ ਕੋਲ ਪੁਲਿਸ ਕਰਵਾਉਂਦੀ ਸੀ, ਚਾਹੇ ਉਹ ਤਰਨਤਾਰਨ ਦੇ ਉਸ ਸਮੇਂ ਦਾ SSP Ajit Singh Sandhu, ਚਾਹੇ ਕੋਈ ਹੋਰ ਸੀ, ਜਿਹਨੇ ਅਜੀਤ ਸਿੰਘ ਸੰਧੂ ਤੇ ਦੋਸ਼ ਹੈ ਕਿ ਉਹਨੇ ਚੁੱਕਿਆ ਹੈਗਾ, ਉਹ ਫਿਰ ਕੱਫਣ ਬੰਨ੍ਹ ਕੇ ਘਰੋਂ ਚੱਲ ਪੈਂਦੇ ਹੈਗੇ ਨਾ ਜੀ। ਤੇ ਫਿਰ ਪਤਾ ਲੱਗਦਾ ਕਿ ਜਦੋਂ 25,000 ਲੋਕਾਂ ਨੂੰ, ਬੇਕਸੂਰ ਮੁੰਡੇ ਕੁੜੀਆਂ ਮੁੰਡਿਆਂ ਨੂੰ ਤੇ ਬੇਕਸੂਰ ਉਹਨਾਂ ਦੇ ਪਿਓਾਂ ਨੂੰ ਪੰਜਾਬ ਪੁਲਿਸ ਨੇ ਜਾਂ ਉਸ ਸਮੇਂ ਦੀ ਹਕੂਮਤ ਨੇ ਆਪਣੇ ਹੱਥ ਖੂਨ ਨਾਲ ਰੰਗੇ ਹੈਗੇ ਨੇ, ਤੇ ਫਿਰ ਉਹ ਲਵਾਰਸ ਲਾਸ਼ਾਂ ਦਾ ਜਿਹੜਾ ਵਾਰਸ ਬਣਿਆ ਸੀ ਜਸਵੰਤ ਸਿੰਘ ਖਾਲੜਾ, ਉਹਨੂੰ ਵੀ ਲਾਸ਼ ਬਣਾ ਕੇ ਬਣਾ ਦਿੱਤਾ ਜਾਂਦਾ। ਉਹ ਜਿਹੜੇ ਪਹਿਲੂ ਆਉਣੇ ਆ, ਉਹ ਕਿਉਂਕਿ ਜਿਹੜੇ ਬੱਚਿਆਂ ਦੇ ਦਿਮਾਗ ਦੇ ਵਿੱਚ ਜਿਹੜੀਆਂ ਕਹਾਣੀਆਂ ਆਉਂਦੀਆਂ ਨੇ, ਉਹ ਇੱਕ ਅਮਿੱਟ ਛਾਪ ਛੱਡ ਜਾਂਦੀਆਂ ਹੈਗੀਆਂ ਨੇ। ਆਪਾਂ ਨੂੰ ਜਿਹੜੇ ਅੱਜ ਲੋਕ ਸੁਣ ਰਹੇ ਜਾਂ ਜਸਵੰਤ ਸਿੰਘ ਖਾਲੜਾ ਦੇ ਬਾਰੇ ਜੋ ਕਿਤਾਬ ਵੀ ਆਈ ਜਾਂ ਹੋਰ ਲੋਕ ਸੁਣੀਆਂ ਸੁਣਾਈਆਂ ਗੱਲਾਂ, ਇੱਕ ਸਿਲੇਬਸ ਦੇ ਰੂਪ ਦੇ ਵਿੱਚ, ਇੱਕ ਫਿਲਮਾਂ ਦੇ ਰੂਪ ਦੇ ਵਿੱਚ ਤੁਹਾਡੀ ਦਿਮਾਗ ਤੇ ਛਾਪ ਛੱਡ ਜਾਂਦੀਆਂ ਨੇ। ਉਹਦੇ ਕਰਕੇ ਫਿਲਮ ਆਉਣੀ ਨਹੀਂ। ਪਰ ਸੈਂਟਰ ਦੇ ਜਿਹੜਾ ਸੈਂਸਰ ਬੋਰਡ ਆ, ਉਹਨੂੰ ਕਿਸ ਚੀਜ਼ ਦੀ ਪ੍ਰੋਬਲਮ ਹੈਗੀ ਨਾ, ਸਮੱਸਿਆ ਇਸ ਗੱਲ ਦੀ ਹੈਗੀ ਹੈ ਕਿ ਜਸਵੰਤ ਸਿੰਘ ਖਾਲੜਾ ਤੋਂ ਪਹਿਲਾਂ ਕੋਈ ਫਿਲਮਾਂ ਨਹੀਂ ਬਣੀਆਂ? ਕਿ ਜਿਹੜੇ ਬੜੇ ਇੱਕ ਅੱਤਿਆਚਾਰ ਦੀ ਸ਼ਿਕਾਰ ਔਰਤ ਸੀ ਫੂਲਨ ਦੇਵੀ, ਉਸ ਤੇ ਫਿਲਮ ਨਹੀਂ ਬਣੀ? ਕਸ਼ਮੀਰੀ ਲੋਕ ਸ਼ਿਕਾਰ ਹੋਏ ਨੇ, ਕਸ਼ਮੀਰ ਫਾਈਲਜ਼ ਨਹੀਂ ਪ੍ਰਵਾਨ ਹੋਈ? ਯੂਪੀ ਬਿਹਾਰ ਦੇ ਵਿੱਚ ਨਹੀਂ ਫਿਲਮਾਂ ਬਣੀਆਂ ਹੋਈਆਂ? ਡਾਕਟਰ ਮਨਮੋਹਨ ਸਿੰਘ ਤੇ ਬਣੀਆਂ, ਮਹਾਤਮਾ ਗਾਂਧੀ ਤੇ ਬਣੀ ਹੈਗੀਆਂ, ਜਿਸ ਜਿਸ ਨੇ ਵੀ ਆਪਣੀ ਆਪਣੀ ਸੁਸਾਇਟੀ ਦੇ ਵਿੱਚ ਰੋਲ ਕੀ ਭੂਮਿਕਾ ਨਿਭਾਈ ਹੈ, ਚਾਹੇ ਪੋਜ਼ਿਟਿਵ ਵੇ ਦੇ ਨਾਲ, ਚਾਹੇ ਇੱਕ ਤੁਸੀਂ ਮਨੁੱਖੀ ਹੱਕਾਂ ਦਾ ਜਿਹੜੇ ਕਤਲ ਹੋਏ ਨੇ ਉਹ ਉਹਨਾਂ ਨੂੰ ਪਰਦਾਫਾਸ਼ ਕਰਨ ਵਾਲੇ ਜਿਹੜੇ ਮਰਜ਼ੀ ਵੜੇ ਨੇ, ਉਹ ਵੀ ਤੇ ਇੱਕ ਆਉਣੇ ਚਾਹੀਦੇ, ਉਹ ਵੀ ਤੇ ਲੋਕ ਨਾਇਕ ਨੇ।
ਪਰ ਸਵਾਲ ਇਹ ਹੈ ਕਿ
ਤੇ ਜਸਵੰਤ ਸਿੰਘ ਖਾਲੜਾ ਹੁਣੀ ਇੱਕ ਲੋਕ ਨਾਇਕ ਹੀ, ਤੇ ਲੋਕ ਨਾਇਕ ਦੇ ਆਧਾਰ ਤੇ ਜੇ ਫਿਲਮ ਬਣ ਰਹੀ ਹੈਗੀ ਤਾਂ ਕਿੰਨਾ ਕੁ ਚਿਰ ਤੁਸੀਂ ਅੜਿੱਕੇ ਉਡਾਓਗੇ?
ਤਾਂ ਲੋਕ ਨਾਇਕ ਦੇ ਆਧਾਰ ਤੇ ਜ਼ਿੰਦਗੀ ਤੇ ਫਿਲਮ ਜਦੋਂ ਬਣ ਰਹੀ ਹੈ, ਜਦੋਂ 85 85 ਕੱਟ ਲੱਗ ਗਏ, ਪਿੱਛੇ ਬਚਣਾ ਕੀ ਹੈ? ਜੇ ਫਿਲਮ ਹੀ ਖੋਖਲੀ ਕਰ ਦਿੱਤੀ ਗਈ ਕੱਟ ਵੱਢ ਕੇ, ਫਿਰ ਤਾਂ ਇਸ ਨਾਲੋਂ ਚੰਗਾ ਹੈ ਕਿ ਬੱਚਿਆਂ ਤੱਕ ਪਰੋਸੀ ਨਾ ਜਾਵੇ ਕਹਾਣੀ। ਜੇ ਅੱਧੀ ਵੀ ਚਲੀ ਗਈ ਕਹਾਣੀ, ਉਹ ਵੀ ਤੇ ਅਧੂਰੀ ਜਾਣਕਾਰੀ ਵੀ ਬੜੀ ਖਤਰਨਾਕ ਹੁੰਦੀ ਹੈ।
ਮੈਨੂੰ ਲੱਗਦਾ ਕਿ ਸੰਦੀਪ ਠੀਕ ਹੈ, ਕਿਉਂਕਿ ਜਿਹੜਾ ਫਿਲਮ ਦਾ ਪ੍ਰੋਡਿਊਸਰ ਹੋਊਗਾ ਉਹ ਤੇ ਇੱਕ ਉਹਨੇ ਕਮਰਸ਼ੀਅਲ ਤੌਰ ਤੇ ਦੇਖੀ ਹੋਊਗੀ, ਇਹ ਤੇ ਕੋਈ ਦਾਨ ਕੰਮ ਵਾਲਾ ਤੇ ਨਹੀਂ ਕੀਤਾ। ਪਰ ਇੱਕ ਆ ਕਿ ਜਿਹੜੇ ਡਾਇਰੈਕਟਰ ਜਾਂ ਪ੍ਰੋਡਿਊਸਰ ਜਾਂ ਉਹਨਾਂ ਨੂੰ ਤੇ ਲੋਕੀ ਕਹਿਣਗੇ, ਅਦਬ ਦੇ ਨਾਲ ਉਹਨਾਂ ਦੀ ਸਨਮਾਨ ਕਰਨਗੇ ਕਿ ਤੁਸੀਂ ਜਸਵੰਤ ਸਿੰਘ ਖਾਲੜਾ ਸਾਹਿਬ ਤੇ ਫਿਲਮ ਬਣਾਈ ਹੈ ਨਾ। ਉਹ ਇੱਕ ਪਹਿਲੂ, ਇੱਕ ਕਮਰਸ਼ੀਅਲ ਪਹਿਲੂ ਵੀ ਆ। ਪਰ ਅੱਜ ਕੱਲ੍ਹ ਕੀ ਸਿਨੇਮੇ ਦੇ ਵਿੱਚ ਹੀ ਆਉਣੀ ਜ਼ਰੂਰੀ ਫਿਲਮ? ਅੱਜ ਕੱਲ੍ਹ ਨੈਟਫਲਿਕਸ ਤੇ ਫਿਲਮਾਂ ਬਣੀਆਂ, ਬਹੁਤ ਬਹੁਤ ਸਾਰੇ ਪਲੇਟਫਾਰਮ, ਅੱਜ ਕੱਲ੍ਹ ਤਾਂ ਤੁਸੀਂ YouTube 'ਤੇ ਵੀ ਲੋਡ ਕਰ ਦਿਓ।
ਹੋਰ ਬੜੇ OTT ਪਲੇਟਫਾਰਮ।
ਪਰ ਕਿਉਂਕਿ ਉਹਨਾਂ ਦਾ ਪੈਸਾ ਵੀ ਕਮਾਉਣਾ ਹੈਗਾ ਨਾ, ਉਹਨਾਂ ਦਾ ਕੋਈ ਪੁੰਨਦਾਨ ਵਾਲਾ ਕੰਮ ਤੇ ਹੈ ਨਹੀਂ, ਉਹਨਾਂ ਪੈਸਾ ਵੀ ਕਮਾਉਣਾ ਉਹਦੇ 'ਚ। ਠੀਕ ਹੈ, ਸਾਨੂੰ ਦਿਲਜੀਤ ਅੱਜ ਚੰਗਾ ਲੱਗਦਾ ਕਿ ਉਹਦੇ ਸਿਰ ਤੇ ਪੱਗ, ਪੰਜਾਬੀ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ ਹੈਗਾ, ਪਰ ਦਿਲਜੀਤ ਨੇ ਵੀ ਤਾਂ ਪੈਸੇ ਲਏ ਨੇ ਤੇ ਉਹਨੇ ਵੀ ਮੋਟੇ ਪੈਸੇ ਲਏ ਹੋਣਗੇ। ਤੇ ਫਿਲਮ ਪ੍ਰੋਡਿਊਸਰ ਤੇ ਪੈਸੇ ਭਾਲੂ ਵੀ ਮੈਂ 5 ਕਰੋੜ ਜਾਂ 7 ਕਰੋੜ ਜਿੰਨਾ ਵੀ ਉਹਨੇ ਲਾਇਆ, ਚਾਹੇ 2 ਕਰੋੜ ਰੁਪਈਆ ਲਾਇਆ, ਅਗਲਾ ਤਾਂ ਸੋਚੂਗਾ ਇਹ 2 ਕਰੋੜ ਦਾ ਮੈਂ 4 ਕਰੋੜ ਨਾ ਕਮਾਇਆ ਤੇ ਮੇਰਾ ਕੀ ਫਾਇਦਾ, ਮੈਨੂੰ ਜਸਵੰਤ ਸਿੰਘ ਖਾਲੜਾ ਤੇ ਬਣਾਉਣ ਦਾ ਕੀ ਫਾਇਦਾ? ਜਿਹੜੇ ਐਕਟਰ ਨੇ, ਜਿਹੜੇ ਡਾਇਰੈਕਟਰ ਨੇ, ਜਿਹੜੇ ਪ੍ਰੋਡਿਊਸਰ, ਉਹਨਾਂ ਨੂੰ ਤਾਂ ਪੈਸਾ ਚਾਹੀਦਾ। ਉਹਨਾਂ ਦਾ ਪ੍ਰੋਡਿਊਸਰ ਡਾਇਰੈਕਟਰ ਦਾ ਭਾਵੇਂ ਜਸਵੰਤ ਸਿੰਘ ਖਾਲੜਾ ਦੇ ਨਾਲ ਕੋਈ ਨਿੱਜੀ ਨਹੀਂ ਹੋਏਗਾ ਉਹਦਾ, ਕਿ ਉਹਨਾਂ ਦੀਆਂ ਭਾਵਨਾਵਾਂ ਨਹੀਂ ਜੁੜੀਆਂ ਗਿਆ, ਕਿਉਂਕਿ ਜਿਹੜੀ ਇਹ ਇੰਡਸਟਰੀ ਆ, ਫਿਲਮ ਇੰਡਸਟਰੀ ਆ, ਇਹਨਾਂ ਦੀਆਂ ਭਾਵਨਾਵਾਂ ਨਹੀਂ ਜੁੜੀਆਂ ਹੁੰਦੀਆਂ। ਇਹਨਾਂ ਦਾ ਇੱਕ ਕਿਰਦਾਰ ਦੇ ਨਾਲ ਹੁੰਦੇ ਕਿ ਯਾਰ ਕਿਰਦਾਰ ਐਡਾ ਫਿੱਟ ਹੈ ਤੇ ਫਿਲਮ ਬਣੂਗੀ, ਚਾਰ ਪੈਸੇ ਕਮਾਵਾਂਗੇ, ਇੱਕ ਪੈਸੇ ਵੀ ਕਮਾਵਾਂਗੇ, ਦੂਜਾ ਕਿ ਲੋਕੀ ਕਹਿਣਗੇ ਕਮਾਲ ਕਰਤੀ ਯਾਰ, ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣਾਤੀ ਹੈਗੀ ਨਾ, ਨਾਲੇ ਪੁੰਨ ਤੇ ਨਾਲੇ ਫਲੀਆਂ ਨਾ। ਪਰ ਜਿਹੜੇ ਕੱਟ ਲੱਗੇ ਜਾ ਰਹੇ ਨੇ ਉਹਦੇ ਚ ਕੀ ਆ ਵਾਕਈ ਜਿਵੇਂ ਫਿਲਮ ਰਹਿ ਗਈ ਹੈ? ਜੇ ਤੁਸੀਂ 85 ਕੱਟ ਲਾ ਦਿੱਤੇ, ਫਿਲਮ ਦਾ ਤੀਜੀ ਵਾਰ ਨਾਮ ਬਦਲ ਗਿਆ ਤੇ ਫਿਲਮ ਦੇ ਪੱਲੇ ਕੀ ਰਹਿ ਗਿਆ, ਹਨਾ? ਉਹ ਵਾ ਕਿਉਂਕਿ ਉਹਨਾਂ ਨੂੰ ਇਹ ਪ੍ਰੋਬਲਮ ਆ ਕਿ ਜੇ ਸਾਡੇ 85 ਕੱਟ ਲੱਗ ਗਏ, ਫਿਲਮ ਦਾ ਨਾਮ ਪੈ ਗਿਆ, ਤੇ ਜਿਹੜੇ ਸਾਡੇ 2-2.5 ਕਰੋੜ ਰੁਪਈਆ, 3 ਜਾਂ 4 ਕਰੋੜ ਰੁਪਈਆ ਲੱਗਾ ਹੋਊਗਾ, ਸ਼ਾਇਦ ਜ਼ਿਆਦਾ ਹੀ ਲੱਗਾ ਹੋਵੇ, ਆਪਾਂ ਤਾਂ ਚਲੋ ਮੋਟਾ ਅੰਦਾਜ਼ਾ ਹੀ ਲਗਾ ਰਹੇ ਨੇ, ਇੰਨੇ ਤੇ ਅੱਜ ਕੱਲ੍ਹ ਇਕੱਲਾ ਦਿਲਜੀਤ ਹੀ ਲੈ ਲੈਂਦਾ ਹੋਏਗਾ ਨਾ। ਉਹ ਕਹਿੰਦੇ ਵੀ ਸਾਡੇ ਪੈਸੇ ਨਹੀਂ ਪੂਰੇ ਹੋਣੇ ਨੇ। ਉਹਨਾਂ ਨੂੰ ਜਸਵੰਤ ਸਿੰਘ ਖਾਲੜਾ ਦੇ ਉੱਪਰ ਫਿਲਮ ਆਵੇ ਜਾਂ ਨਾ ਆਵੇ ਨਾ, ਉਹ ਕਹਿੰਦੇ ਕਿ ਸਾਡੇ ਤੇ ਪੈਸੇ ਪੂਰੇ ਹੋਣ, ਜਿੰਨੀ ਅਸੀਂ ਪ੍ਰੋਡਕਸ਼ਨ 'ਚ ਕੰਮ ਕੀਤਾ, ਜਿੰਨਾ ਅਸੀਂ ਫਿਲਮ ਲਿਖੀ ਆ, ਪੈਸੇ ਦਿੱਤੇ ਨੇ, ਸ਼ੂਟਿੰਗ ਹੋਈ ਆ, ਉਹ ਵੀ ਇੱਕ ਵੱਡਾ ਇਸ਼ੂ ਆ। ਪਰ ਉਹਨਾਂ ਨੂੰ ਜੇ ਲੱਗਦਾ ਕਿ ਇਹ ਵਾਲੇ ਫਿਲਮ ਸਿਨੇਮੇ ਹਾਲ 'ਚ ਨਹੀਂ ਲੱਗਣੀ, ਸਰਕਾਰਾਂ ਨੇ ਨਹੀਂ ਲਾਉਣ ਦੇਣੀ ਹੈਗੀ, ਤੇ ਇੰਨੇ ਸਾਰੇ ਨੈੱਟ ਪਲੇਟਫਾਰਮ ਤੁਸੀਂ ਉੱਤੇ ਰਿਲੀਜ਼ ਕਰਵਾ ਦਿਓ, ਉਹ ਤੁਹਾਨੂੰ ਓਨੇ ਸਿਨੇਮਿਆਂ 'ਚੋਂ ਨਹੀਂ ਪੈਸੇ ਵੱਟੇ ਜਾਣੇ ਹੈਗੇ।
ਜਿੰਨੀ ਤੁਹਾਡੀ ਮੋਟੀ ਕਮਾਈ ਇਹਨਾਂ ਪਲੇਟਫਾਰਮਾਂ ਤੋਂ ਹੋ ਜਾਣੀ। ਤੇ ਅੱਜ ਕੱਲ੍ਹ ਤੇ ਸਾਰੇ YouTube ਤੋਂ ਇੰਨੇ ਪੈਸੇ ਕਮਾਉਂਦੇ, ਪੂਰੀ ਦੁਨੀਆ YouTube ਤੇ ਦੇਖ ਰਹੀ ਹੈਗੀ ਆ, ਉਹ ਵੀ ਇੱਕ ਹੈਗਾ। ਪਰ ਕਿਤੇ ਨਾ ਕਿਤੇ ਉਸ ਫਿਲਮ ਦੇ ਪ੍ਰੋਡਿਊਸਰ ਦੇ ਵੀ ਤੇ ਨਿੱਝ ਜੁੜੀ ਹੋਈ ਨਾ, ਕਿ ਹੋ ਸਕਦਾ ਕਿ ਉਹਨੂੰ ਲੱਗਦਾ ਹੋਵੇ ਕਿ ਸ਼ਾਇਦ ਉਹਨੇ Netflix ਜਾਂ ਹੋਰਾਂ ਤੋਂ ਨਹੀਂ ਪੈਸੇ ਵੱਟੇ ਜਾਣੇ ਹੈਗੇ ਜਿੰਨੇ ਥੀਏਟਰ ਤੋਂ ਵੱਟੇ ਜਾਣੇ ਹੈਗੇ ਨੇ। ਕਿਉਂਕਿ ਅੱਜ ਕੱਲ੍ਹ ਇੱਕ ਚੱਲ ਪਿਆ ਨਾ ਕਿ ਮੇਰੀ ਵੀ 100 ਕਰੋੜ ਰੁਪਈਆ 'ਚ ਕਮਾਈ ਹੋਈ ਹੈ, ਤੇਰੀ ਵੀ 100 ਕਰੋੜ ਕਮਾਈ। ਹੁਣ ਅਗਲੀ ਗੱਲ ਤੇ ਹੋ ਗਈ ਕਿ ਅਗਲੀ 150 ਕਰੋੜ ਤੱਕ ਕਿਹੜੀ ਪੰਜਾਬੀ ਫਿਲਮ ਪਹੁੰਚਦੀ ਹੈਗੀ ਆ। ਰੌਲਾ ਤਾਂ ਇਸ ਗੱਲ ਦਾ ਵੀ ਹੈਗਾ। ਪਰ ਇਹੋ ਜਿਹੀਆਂ ਫਿਲਮਾਂ ਮੈਨੂੰ ਲੱਗਦਾ ਆਉਣੀਆਂ ਚਾਹੀਦੀਆਂ ਹੈਗੀਆਂ। ਭਾਰਤ ਸਰਕਾਰ ਨੂੰ ਸੈਂਸਰ ਬੋਰਡ ਦੇ ਵਿੱਚ ਕੁਝ ਤਬਦੀਲੀਆਂ ਕਰਨੀਆਂ ਚਾਹੀਦੀਆਂ ਹੈਗੀਆਂ ਕਿ ਜਿਹੜੀਆਂ ਸੱਚੀਆਂ ਕਹਾਣੀਆਂ ਉਹ ਤੇ ਆਉਣੀਆਂ ਚਾਹੀਦੀਆਂ ਹੈਗੀਆਂ। ਔਰ ਇੱਕ ਇੱਕ ਕਮਿਊਨਿਟੀ ਦੇ ਨਾਲ ਜੁੜੀ ਹੋਈ ਆ, ਇੱਕ ਉਹ ਉਹਨਾਂ ਲੋਕਾਂ ਨਾਲ ਜੁੜੀ ਹੈ ਜਿਨ੍ਹਾਂ ਤੇ ਅੱਤਿਆਚਾਰ ਹੋਇਆ, ਜਿਨ੍ਹਾਂ ਤੇ ਇੰਨਾ ਜ਼ਿਆਦਾ ਅੱਤਿਆਚਾਰ ਹੋਇਆ ਕਿ ਅੱਜ ਵੀ ਉਹ ਕਹਾਣੀਆਂ ਸੁਣ ਕੇ ਅੱਖਾਂ 'ਚ ਪਾਣੀ ਤੇ ਲੂਈ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਵੇਂ 16 ਸਾਲ 15 ਸਾਲ ਦੇ ਬੱਚਿਆਂ ਤੋਂ ਲੈ ਕੇ 85 85 ਸਾਲ ਦੇ ਬੁੱਢਿਆਂ ਨੂੰ ਟੌਰਚਰ ਕਰਕੇ ਤੇ ਕਤਲ ਕੀਤਾ ਗਿਆ। ਉਹ ਚੀਜ਼ਾਂ ਤੇ ਆਉਣੀਆਂ ਚਾਹੀਦੀਆਂ। ਪਰ ਪੰਜਾਬ ਦੀਆਂ ਫਿਲਮਾਂ ਨੂੰ ਲੈ ਕੇ ਰੌਲਾ ਪੈਂਦਾ, ਕਿਉਂਕਿ ਜਿਵੇਂ ਜਿਹੜੇ ਗੀਤਕਾਰ ਸੀ ਫਿਰ ਉਹ ਗਾਇਕ ਵੀ ਬਣ ਗਏ, ਫਿਰ ਉਹ ਫਿਲਮ ਪ੍ਰੋਡਿਊਸਰ ਵੀ ਬਣ ਗਏ, ਹੀਰੋ ਬਣ ਗਏ। ਰਾਜ ਕਾਕੜਾ ਦੀ ਫਿਲਮ ਸੀ ਉਸ ਕੌਮ ਦੇ ਹੀਰੇ, ਉਸ 'ਤੇ ਬੈਨ ਹੋਇਆ।
ਕੌਮ ਦੇ ਹੀਰੇ,
ਫਿਰ ਉਸ ਤੋਂ ਪਹਿਲਾਂ ਫਿਲਮ ਸੀ ਇੱਕ ਧਰਮਯੁੱਧ ਮੋਰਚਾ, ਉਸ 'ਤੇ ਵੀ ਬੈਨ ਹੋਇਆ।
ਧਰਮ ਯੁੱਧ ਮੋਰਚਾ।
ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਲੋਕਾਂ ਨੇ ਵੇਖੀਆਂ, ਆਪਣੀ ਅੱਖੀਂ ਹੰਢਾਈਆਂ ਨੇ, ਆਪਣੇ ਪਿੰਡੇ 'ਤੇ ਹੰਢਾਈਆਂ, ਆਪਣੇ ਅੱਖੀਂ ਦੇਖੀਆਂ ਨੇ, ਸੁਣੀਆਂ ਸੁਣਾਈਆਂ ਨਹੀਂ ਆ, ਹੱਡ ਬੀਤੀਆਂ ਨੇ। ਤੇ ਉਹ ਚੀਜ਼ਾਂ ਆਉਣੀਆਂ ਚਾਹੀਦੀਆਂ ਤੇ ਪਰ ਇਹ ਮੈਨੂੰ ਲੱਗਦਾ ਕਿ ਸੈਂਸਰ ਬੋਰਡ ਨੂੰ ਇੰਨੀ ਵੀ ਕੈਂਚੀ ਆਪਣੇ ਕੋਲ ਨਹੀਂ ਰੱਖਣੀ। ਕੈਂਚੀਆਂ ਹੋਰਾਂ ਵਾਸਤੇ ਕਿਉਂ ਨਹੀਂ ਰੱਖਦੇ ਹੈਗੇ? ਫਿਰ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਇੰਡੀਆ ਦੇ ਵਿੱਚ, ਫਿਰ ਇੱਕ ਕਮਿਊਨਿਟੀ, ਇੱਕ ਭਾਈਚਾਰਾ ਕਹਿੰਦਾ ਕਿ ਯਾਰ ਸਾਡੇ ਨਾਲ ਕਿਉਂ ਧੱਕਾ? ਇੱਕ ਤੇ ਧੱਕਾ ਕਿ ਸਾਡੀ ਬਿਨਾਂ ਮਤਲਬ ਤੋਂ 25-30 ਹਜ਼ਾਰ ਮੁੰਡਾ ਬੇਕਸੂਰ ਮਾਰ ਦਿੱਤਾ ਗਿਆ, ਇੱਕ ਉਹ ਧੱਕਾ, ਇੱਕ ਸਾਡੇ ਤੇ ਬਿਨਾਂ ਮਤਲਬ ਤੇ ਖਾਲਿਸਤਾਨ ਦਾ ਮੋਹਰ ਲਾ ਦਿੱਤੀ, ਉਹ ਧੱਕਾ। ਤੀਜਾ ਅੱਤਵਾਦ, ਸਰਕਾਰਾਂ ਨੇ ਇਹੋ ਜਿਹੇ ਹਾਲਾਤ ਪੈਦਾ ਕਰਤੇ, ਉਹ ਧੱਕਾ। ਮਤਲਬ ਪੰਜਾਬ ਧੱਕਿਆਂ ਜੋਗਾ ਹੀ ਰਹਿ ਗਿਆ ਨਾ। ਮਤਲਬ ਜੇ 47 ਪੰਜਾਬ ਨਾਲ ਧੱਕਾ, 84 ਪੰਜਾਬ ਨਾਲ ਧੱਕਾ, ਅੱਤਵਾਦ ਪੰਜਾਬ ਦੇ ਸਿਰ ਮੜ੍ਹਿਆ ਗਿਆ, ਖਾਲਿਸਤਾਨ ਪੰਜਾਬ ਦੇ ਸਿਰ ਮੜ੍ਹਿਆ। ਮਤਲਬ ਪੰਜਾਬ ਤੋਂ ਬਾਹਰ ਵੱਸਦੇ ਸਿੱਖਾਂ ਨੂੰ ਅੱਜ ਵੀ ਪੂਰਾ ਹਿੰਦੁਸਤਾਨ ਖਾਲਿਸਤਾਨ ਨਹੀਂ ਮੰਨਦਾ, ਕਿਉਂਕਿ ਬੀਜੇਪੀ ਦੇ ਵਿੱਚ ਵੀ ਜੇ ਕੰਗਨਾ ਰਣੌਤ ਵਰਗੀਆਂ ਐਮਪੀ ਬਣ ਗਈਆਂ ਜਿਹੜੇ ਖਾਲਿਸਤਾਨੀਆਂ ਕਹਿੰਦੀਆਂ ਨੇ, ਤੇ ਇਹੋ ਜਿਹੇ ਲੋਕਾਂ ਦੇ ਕਈ ਸ਼ਬਦ ਲੋਕਾਂ ਦੇ ਦਿਲਾਂ ਤੇ ਛਪ ਜਾਂਦੇ ਹੈਗੇ ਨੇ। ਤੇ ਜਿਸ ਦੇ ਮੈਨੂੰ ਲੱਗਦਾ ਕਿ ਇਹ ਦਿਲਜੀਤ ਦੇ ਨਾਲ ਨਹੀਂ ਧੱਕਾ, ਦਿਲਜੀਤ ਨੂੰ ਤੇ ਜਿਹੜੇ ਪੈਸੇ ਮਿਲ ਗਏ ਹੋਣਗੇ, ਧੱਕਾ ਫਿਰ ਪੰਜਾਬ ਨਾਲ ਆ ਜਾਂਦਾ ਹੈਗਾ, ਕੌਮ ਨਾਲ ਆ ਜਾਂਦਾ ਹੈਗਾ। ਯਾਰ ਇੱਕ ਜਸਵੰਤ ਸਿੰਘ ਖਾਲੜਾ ਸਾਹਿਬ ਤੇ ਜੇ ਫਿਲਮ ਬਣ ਰਹੀ ਤੇ ਉਹ ਵੀ ਭਾਰਤ ਸਰਕਾਰ ਨੇ ਰੋਕ ਲਈ। ਹੁਣ ਸੈਂਸਰ ਬੋਰਡ ਦੇ ਵਿੱਚ ਭਾਰਤ ਸਰਕਾਰ ਦਾ ਕਿੰਨਾ ਕੀ ਦਖਲ ਆ, ਉਹ ਇੱਕ ਵੱਖਰੀ ਗੱਲ ਹੋ ਸਕਦੀ ਹੈ, ਪਰ ਹੈ ਭਾਰਤ ਸਰਕਾਰ ਦਾ ਅਦਾਰਾ। ਤੇ ਜੇ ਭਾਰਤ ਸਰਕਾਰ ਦਾ ਅਦਾਰਾ ਜਾਂ ਕਿਸੇ ਵੀ ਸਟੇਟ ਦਾ ਅਦਾਰਾ ਕੁਝ ਇੱਦਾਂ ਦੀਆਂ ਰੋਕਾਂ ਅੜਿੱਕੇ ਡਾਹੁੰਦਾ, ਤੇ ਉਹਦਾ ਮਤਲਬ ਹੈ ਕਿ ਸਟੇਟ ਗੌਰਮੈਂਟ ਬਰਾਬਰ ਦੀ ਜ਼ਿੰਮੇਵਾਰ ਆ।
ਜੀ, ਜਦੋਂ ਇਹ ਮਸਲਾ ਬੜਾ ਇੰਪੋਰਟੈਂਟ ਹੈ ਤੇ ਇੱਕ ਚਲੰਤ ਮੁੱਦਾ ਹੈ, ਉਹ ਐਮਪੀ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ। ਹੁਣ ਹਾਈ ਕੋਰਟ ਵੱਲ ਦਾ ਰੁਖ ਕੀਤਾ ਗਿਆ ਮਾਪਿਆਂ ਦੇ ਵੱਲੋਂ ਵਕੀਲਾਂ ਦੇ ਜ਼ਰੀਏ ਕਿ ਸਾਡੇ ਉਸ ਚੁਣੇ ਹੋਏ ਨੁਮਾਇੰਦੇ ਤੇ ਖਡੂਰ ਸਾਹਿਬ ਹਲਕੇ ਦੇ ਉੱਥੋਂ ਦੇ ਵੋਟਰਾਂ ਦਾ, ਕਿਉਂਕਿ ਸਿੱਧੇ ਤੌਰ ਤੇ ਨਾਤਾ ਅੰਮ੍ਰਿਤਪਾਲ ਨਾਲ, ਬੇਸ਼ੱਕ ਪੰਜਾਬ ਦੇ ਜਾਂ ਬਾਹਰ ਬੈਠੇ ਪੰਜਾਬੀ ਵੀ ਕਈ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਤੇ ਹੁਣ ਛੱਡ ਦੇਣਾ ਚਾਹੀਦਾ, ਐਨਐਸਏ ਹਟਾ ਦੇਣੀ ਚਾਹੀਦੀ ਹੈ। ਉਹਨਾਂ ਨੇ ਹੁਣ ਚੈਲੰਜ ਕੀਤਾ ਪਟੀਸ਼ਨ ਪਾ ਕੇ ਕਿ ਪੰਜਾਬ ਸਰਕਾਰ ਨੇ ਜਿਹੜਾ ਵਾਧਾ ਕੀਤਾ 2025 ਤੱਕ ਉਸ ਦਾ ਤੇ ਉਸ ਦੇ ਸਾਥੀਆਂ ਦੇ ਐਨਐਸਏ ਵਧਾਉਣ ਦਾ, ਕਹਿੰਦੇ ਜਿਹੜੇ ਕਾਰਨ ਦੱਸੇ ਆ ਬਿਲਕੁਲ ਗਲਤ ਨੇ। ਹੁਣ ਕਾਰਨ ਵਿਸਥਾਰ ਦੇ ਨਾਲ ਤੇ ਆਏ ਨਹੀਂ ਪਬਲਿਕ ਡੋਮੇਨ 'ਚ, ਪਰ ਕੁਝ ਵੀ ਹੋਣਗੇ ਉਹਨਾਂ ਨੂੰ ਤਾਂ ਪਤਾ ਹੀ ਹੋਏਗਾ ਵੀ ਆਹ ਆਧਾਰ ਤੇ ਵਧਾਇਆ ਗਿਆ। ਉਹ ਕਹਿੰਦੇ ਕਿ ਹਟਾਇਆ ਜਾਵੇ ਤੇ ਹੁਣ ਤੇ ਮੈਂ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਬਾਹਰ ਕੱਢਿਆ ਜਾਵੇ।
ਸੰਦੀਪ, ਅੱਜ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਜਾਂ ਜਦੋਂ ਵੀ ਦੇਸ਼ ਦੇ ਵਿੱਚ ਪਹਿਲਾਂ ਮੀਸਾ ਲੱਗਦਾ ਰਿਹਾ ਨਾ ਜੀ, ਫਿਰ ਐਨਐਸਏ ਲੱਗਦਾ ਰਿਹਾ, ਜਿਹੜੇ ਵੀ ਪੋਲੀਟੀਸ਼ੀਅਨਾਂ ਤੇ ਜਾਂ ਜਿਨ੍ਹਾਂ ਲੋਕਾਂ ਦੇ ਜਦੋਂ ਮੀਸਾ ਜਾਂ ਐਨਐਸਏ ਲੱਗਦਾ ਰਿਹਾ ਵਾ, ਉਹ ਜਾਂ ਐਮਐਲਏ ਬਣ ਜਾਂਦੇ ਰਹੇ ਜਾਂ ਐਮਪੀ ਬਣ ਜਾਂਦੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਂਦਾ ਰਿਹਾ ਹੈਗਾ। ਇਹ ਚਾਹੇ ਜਾਰਜ ਫਰਨਾਂਡਸ ਦੀ ਹੋਵੇ ਕਹਾਣੀ ਜਾਂ ਹੋਰਾਂ ਦੀ ਹੋਵੇ, ਲੱਗਦਾ ਰਿਹਾ ਪੰਜਾਬ ਦੇ ਬਹੁਤ ਸਾਰੇ ਪੋਲੀਟੀਸ਼ੀਅਨਾਂ ਦੇ ਖਿਲਾਫ ਮੀਸਾ ਲੱਗਾ ਰਿਹਾ, ਐਨਐਸਏ ਲੱਗਾ ਰਿਹਾ, ਉਹ ਪੋਲੀਟੀਸ਼ਨ ਬਣਦੇ ਰਹੇ ਨੇ। ਪਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨਾ ਤੇ ਸਟੇਟ ਗਵਰਨਮੈਂਟ ਨਾ ਯੂਨੀਅਨ ਗਵਰਨਮੈਂਟ ਆਪਣਾ ਸਟੈਂਡ ਸਪਸ਼ਟ ਕਰ ਰਹੀਆਂ ਨੇ। ਜਦੋਂ ਅਜਿਹੇ ਸਵਾਲ ਖੜੇ ਹੋ ਜਾਂਦੇ ਕਿ ਇੱਕ ਬੰਦਾ ਅਗਰ ਭਾਰਤੀ ਲੋਕਤੰਤਰਿਕ ਕਦਰਾਂ ਕੀਮਤਾਂ ਦੀ ਹੁਣ ਪੈਰਵਾਈ ਕਰ ਰਿਹਾ, ਦੇਸ਼ ਦੇ ਸੰਵਿਧਾਨ ਨੂੰ ਉਹਨਾਂ ਨੇ ਆਪਣਾ ਸੰਵਿਧਾਨ ਮੰਨ ਲਿਆ, ਉਹਨਾਂ ਨੇ ਇੱਕ ਪ੍ਰੋਪਰ ਤਰੀਕੇ ਨਾਲ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤੀ, 2 ਲੱਖ ਦੇ ਕਰੀਬ ਵੋਟਾਂ ਨਾਲ ਜਿੱਤੀ ਆ, ਬਾਕੀਆਂ ਦੀਆਂ ਇੱਕ ਨੂੰ ਛੱਡ ਕੇ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਕਈਆਂ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਦਿਖਾਇਆ। ਤੇ ਉਸ ਤੁਸੀਂ ਮੈਂਬਰ ਪਾਰਲੀਮੈਂਟ ਨੂੰ ਸਹੁੰ ਚੁਕਾਉਣ ਵਾਸਤੇ ਵੀ ਡਿੱਕਾ ਡਾਇਆ ਤੇ ਹੁਣ ਰਿਲੀਜ਼ ਕਰਨ ਵਾਸਤੇ ਵੀ ਡਿੱਕਾ ਡਾ ਰਹੇ ਹੋ ਨਾ। ਹੁਣ ਸਭ ਤੋਂ ਵੱਡੀ ਗੱਲ ਇਹਦੇ 'ਚ ਪੰਜਾਬ ਸਰਕਾਰ ਦੀ ਗੱਲ ਆਉਂਦੀ ਕਿ ਪੰਜਾਬ ਸਰਕਾਰ ਨੇ ਐਨਐਸਏ ਕਿਹੜੀਆਂ ਸ਼ਰਤਾਂ ਦੇ ਨਾਲ, ਕਿਹੜੀਆਂ ਦਲੀਲਾਂ ਦੇ ਨਾਲ ਵਿੱਚ ਵਾਧਾ ਕਰ ਦਿੱਤਾ ਹੈਗਾ, ਔਰ ਇਹ ਅਜਿਹੇ ਜ਼ਖਮ ਛੇੜ ਰਹੀ ਆ ਸਰਕਾਰ ਜਿਹੜਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇਹਨਾਂ ਦਾ ਪੋਲੀਟੀਕਲ ਤੌਰ ਤੇ ਖਮਿਆਜਾ ਭੁਗਤਣਾ ਪਊਗਾ। ਹੁਣ ਉਹਨਾਂ ਦੇ ਪਰਿਵਾਰ ਨੇ ਫਿਰ ਵਕੀਲਾਂ ਦੇ ਜ਼ਰੀਏ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਅਸੀਂ ਐਨਐਸਏ ਲੱਗੀ, ਸਾਡੇ ਖਿਲਾਫ ਐਨਐਸਏ ਹਟਾਈ ਜਾਵੇ, ਅਸੀਂ ਇਲੈਕਸ਼ਨ ਜਿੱਤੀ ਆ, ਅਸੀਂ ਐਮਪੀ ਬਣ ਗਏ ਨੇ, ਔਰ ਜਿਹੜਾ ਸਰਕਾਰ ਨੇ ਬਾਅਦ 'ਚ ਦਲੀਲਾਂ ਜਾਂ ਆਰਗੂਮੈਂਟ ਦੇ ਕੇ ਸਾਡੇ ਤੇ ਐਨਐਸਏ ਵਧਾਇਆ ਉਹ ਝੂਠਾ ਵਾ, ਸਰਾਸਰ ਗਲਤ ਆ, ਉਹ ਤੇ ਤੱਥ ਹੀ ਗਲਤ ਨੇ। ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਦੇਖਣਾ ਕਿ ਵਾਕਈ ਇੱਕ ਚੁਣੇ ਹੋਏ ਐਮਪੀ ਦੇ ਨਾਲ ਧੱਕਾ ਹੋਇਆ, ਸਰਕਾਰ ਬਦਲਾਖੋਰੀ ਕਰ ਰਹੀ ਹੈ, ਸਰਕਾਰ ਬਦਨਾਮ ਕਰ ਰਹੀ ਹੈ। ਉਹ ਹੁਣ ਸਵਾਲ ਇਹ ਕਿ ਹੁਣ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਤੇ ਭਾਰਤ ਸਰਕਾਰ ਨੂੰ ਦੋਨਾਂ ਨੂੰ ਪਾਰਟੀ ਬਣਾਇਆ। ਹੁਣ ਦੋਨੇ ਸਰਕਾਰਾਂ ਆਪਣਾ ਆਪਣਾ ਪੱਖ ਦੇਣਗੀਆਂ, ਦਲੀਲਾਂ ਦੇਣਗੀਆਂ। ਜਦੋਂ ਇਸ ਕੇਸ ਦੀ ਸੁਣਵਾਈ ਹੋਈ ਕਿ ਪੰਜਾਬ ਸਰਕਾਰ ਕੀ ਪੱਖ ਰੱਖਦੀ ਹੈ ਕਿ ਐਨਐਸਏ ਕਿਉਂ ਵਧਾਇਆ, ਕਿਉਂਕਿ ਹਾਈ ਕੋਰਟ ਨੇ ਜਵਾਬ ਮੰਗ ਲਿਆ, ਕਿਉਂਕਿ ਇਸ ਪਰ ਅੰਮ੍ਰਿਤਪਾਲ ਦੇ ਵਕੀਲ ਜਾਂ ਅੰਮ੍ਰਿਤਪਾਲ ਹੋਣਾਂ ਨੇ ਪਾਰਟੀ ਬਣਾ ਲਈ ਹੈ ਔਰ ਬਣਦੀ ਵੀ ਸੀ ਪੰਜਾਬ ਗੌਰਮੈਂਟ ਔਰ ਭਾਰਤ ਸਰਕਾਰ ਵੀ ਕਿ ਦੱਸਿਆ ਜਾਵੇ ਸਾਡੇ ਤੇ ਇੱਕ ਸਾਲ ਵਾਸਤੇ ਕਿਉਂ ਵਾਧਾ ਕੀਤਾ ਗਿਆ।
ਅਸੀਂ ਜੇਲ੍ਹ ਬੈਠੇ ਕਿਹੜੇ ਭਾਰਤ ਤੋੜ ਦੀ ਗੱਲ ਕਰਤੀ ਹੈ ਜਾਂ ਕਿਹੜੇ ਕਾਨੂੰਨ ਤੋੜ ਦੀ ਗੱਲ ਕਰਤੀ ਆ, ਕਿਹੜੀ ਅਸੀਂ ਅਜਿਹੀ ਗੱਲ ਕਰ ਦਿੱਤੀ ਹੈਗੀ ਹੈ ਕਿ ਪੰਜਾਬ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ ਖਤਰਾ ਹੋ ਚੁੱਕਾ। ਹੁਣ ਦੇਖਦੇ ਕਿ ਜਵਾਬ ਦਿੰਦੀਆਂ ਨੇ ਦੋਨਾਂ ਸਰਕਾਰਾਂ, ਔਰ ਫਿਰ ਉਸ ਜਵਾਬ ਨਾਲੋਂ ਪਤਾ ਲੱਗ ਜੂਗਾ ਕਿ ਕਿਹੜੀ ਸਰਕਾਰ ਕਿਹਦੇ ਇਸ਼ਾਰੇ ਤੇ ਨੱਚ ਰਹੀ ਆ ਤੇ ਕਿਹੜਾ ਜਵਾਬ ਦਿੱਤਾ ਹੈਗਾ, ਕਿਤੇ ਇਕੱਠੇ ਬੈਠ ਕੇ ਤੇ ਨਹੀਂ ਜਵਾਬ ਦੇਗੀ ਸਰਕਾਰ ਨਾ, ਉਹ ਸਾਰੀ ਜਿਹੜੀ ਸਥਿਤੀ ਸਪਸ਼ਟ ਹੋ ਜਾਊ। ਲੇਕਿਨ ਅਗਰ ਇੱਕ ਬੰਦਾ ਐਮਪੀ ਬਣ ਜਾਂਦਾ, ਅਗਰ ਉਹ ਆਪਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿੱਤਦੇ ਨੇ, ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਵਿਧਾਨ ਨੂੰ ਮੰਨਦੇ ਨੇ ਕਿ ਦੇਸ਼ ਦਾ ਸੰਵਿਧਾਨ ਮੇਰਾ ਸੰਵਿਧਾਨ ਆ, ਦੇਸ਼ ਦਾ ਵਿਧਾਨ ਮੇਰਾ ਵਿਧਾਨ ਆ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰ ਦੇਣਾ ਚਾਹੀਦਾ ਹੈਗਾ। ਔਰ ਦੂਜਾ ਉਹਨਾਂ ਤੇ ਜਿਹੜੇ ਸਵਾਲ ਜਾਂ ਉਹਦੇ ਬਾਕੀ ਸਾਥੀਆਂ ਦੇ ਨਾ, ਉਹਨਾਂ ਤੇ ਵੀ ਹੈ ਕਿ ਹਟਾਇਆ ਜਾਵੇ। ਹੁੰਦਾ ਤੇ ਬੇਸਿਕਲੀ ਤੇ ਪਹਿਲਾਂ ਜਿੰਨਾ ਲੋਕਾਂ ਤੇ ਲੱਗਦਾ ਇੱਕ ਸਾਲ ਹੀ ਲੱਗਦਾ ਰਿਹਾ, ਕਦੀ ਐਕਸਟੈਂਡ ਨਹੀਂ ਹੋਇਆ। ਪਰ ਇਹਦੇ 'ਚ ਪਤਾ ਨਹੀਂ ਕਿ ਬੀਜੇਪੀ ਸੈਂਟਰ ਦੇ ਵਿੱਚ ਆ, ਉਹ ਕੁਝ ਲਾਹਾ ਲੈਣਾ ਚਾਹੁੰਦੀ ਹੈ ਜਾਂ ਪੰਜਾਬ ਸਰਕਾਰ ਲਾਹਾ ਲੈਣਾ ਚਾਹੁੰਦੀ ਹੈ, ਉਹ ਕੁਝ ਖੱਟਣਾ ਚਾਹੁੰਦੇ ਨੇ ਜਾਂ ਕੁਝ ਇਹ ਖੱਟਣਾ ਚਾਹੁੰਦੇ ਨੇ। ਕਿਉਂਕਿ ਪੰਜਾਬ ਦੇ ਵਿੱਚ ਇੱਦਾਂ ਹੀ ਪੰਜਾਬ ਦਾ ਜਿਹੜਾ ਪੋਲੀਟੀਕਲ ਪਾਰਟੀਆਂ ਨੇ ਨੁਕਸਾਨ ਕੀਤਾ ਹੈਗਾ, ਆਪਣੀ ਆਪਣੀ ਸਿਆਸੀ ਰੋਟੀਆਂ ਸੇਕਣ ਵਾਸਤੇ ਨਾ ਇਹਨਾਂ ਨੇ ਬੜੇ ਇਹੋ ਜਿਹੇ ਫੈਸਲੇ ਗਲਤ ਲਏ ਨੇ। ਨਾ ਤਾਂ ਉਸ ਸਮੇਂ ਪੰਜਾਬ ਦੇ ਵਿੱਚ 78 ਹੋਣੀ ਸੀ, ਨਾ 84 ਹੋਣੀ ਸੀ, ਕੁਝ ਵੀ ਨਹੀਂ ਸੀ ਹੋਣਾ। ਪਰ ਜੇ ਕੁਝ ਹੋ ਗਿਆ ਉਹਨਾਂ ਪੋਲੀਟੀਸ਼ੀਅਨਾਂ ਦੀਆਂ ਗਲਤੀਆਂ ਕਰਕੇ, ਤੇ ਬੰਦਾ ਤੇ ਆਪਣੇ ਅਤੀਤ ਤੋਂ ਆਪਣੀਆਂ ਗਲਤੀਆਂ ਤੋਂ ਸਿੱਖਦਾ ਨੇ। ਪਰ ਇਹ ਦੋਨੇ ਜਿਹੜੇ ਸਾਡੇ ਪੋਲੀਟੀਸ਼ਨ ਆ ਪਿਛਲੇ ਤੇ ਆ ਮੌਜੂਦਾ ਵੀ, ਸਮੁੱਚੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਹਜੇ ਵੀ ਆਪਣੇ ਅਤੀਤ ਆਪਣੀਆਂ ਗਲਤੀਆਂ ਤੋਂ ਨਹੀਂ ਸਿੱਖ ਰਹੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਕਿ ਹੁਣ ਖਡੂਰ ਸਾਹਿਬ ਦੇ ਲੋਕਾਂ ਦਾ ਕੀ ਕਸੂਰ ਹੈ, ਜਾਂ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸੱਤਾ ਦੇ ਵਿੱਚ ਆ, ਉਹ ਖਡੂਰ ਸਾਹਿਬ ਦੇ ਲੋਕਾਂ ਨੂੰ ਸਬਕ ਸਿਖਾਉਣਾ ਚਾਹੁੰਦੀਆਂ ਨੇ ਕਿ ਤੁਸੀਂ ਐਮਪੀ ਜਿਤਾ ਕੇ ਭੇਜਿਆ ਸੀ, ਤੁਹਾਡਾ ਐਮਪੀ ਬਾਹਰ ਨਹੀਂ ਕੱਢਿਆ ਗਿਆ। ਜਦੋਂ ਤੁਸੀਂ ਲੋਕਾਂ ਨਾਲ ਟਕਰਾਉਂਦੇ ਹੋ, ਜਦੋਂ ਤੁਸੀਂ ਲੋਕਤੰਤਰ ਦੇ ਵਿੱਚ ਲੋਕਾਂ ਦੀ ਬਜਾਏ ਇਹ ਸਮਝਦੇ ਕਿ ਅਸੀਂ ਵੱਡੇ ਹਾਂ, ਉਦੋਂ ਫਿਰ ਸਿਸਟਮ ਖਰਾਬ ਹੁੰਦਾ, ਉਦੋਂ ਕਾਨੂੰਨ ਵਿਵਸਥਾ ਵਿਗੜ ਜਾਂਦੀ। ਜੇ ਅੱਜ ਤੁਹਾਡੀਆਂ 9 ਹਲਕਿਆਂ ਦੇ ਵਿੱਚ 18 ਹਲਕਿਆਂ ਦੇ ਵਿੱਚ, ਕਿਉਂਕਿ ਇੱਕ ਪਾਸੇ ਸਰਬਜੀਤ ਖਾਲਸਾ, ਦੂਜੇ ਪਾਸੇ ਅੰਮ੍ਰਿਤਸਰ, 18 ਹਲਕਿਆਂ ਦੇ ਵਿੱਚ ਉਹਨਾਂ ਨੇ ਉਹਨਾਂ ਦੋਨਾਂ ਹਲਕਿਆਂ ਫਰੀਦਕੋਟ ਖਡੂਰ ਦਾ ਲੋਕਾਂ ਨੇ ਫਤਵਾ ਦਿੱਤਾ ਹੈਗਾ, ਤੁਹਾਨੂੰ ਫਤਵਾ ਨਹੀਂ ਦਿੱਤਾ ਹੈਗਾ, ਤੇ ਉਸ ਫਤਵੇ ਦਾ ਤੇ ਸਨਮਾਨ ਕਰਨਾ ਚਾਹੀਦਾ। ਔਰ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਨੇ 7 'ਚ ਤੇ ਤੁਹਾਡੇ ਹੀ ਐਮਐਲਏ ਸੀ ਨਾ।
ਜੀ,
ਕਪੂਰਥਲਾ ਛੱਡ ਦਿਓ, ਸੁਲਤਾਨਪੁਰ ਲੋਧੀ ਛੱਡ ਦਿਓ, ਤੁਹਾਡੇ ਹੀ ਲੋਕਾਂ ਨੇ 2022 ਦੇ ਵਿੱਚ ਤੁਹਾਨੂੰ ਫਤਵਾ ਦਿੱਤਾ ਨਾ, ਤੇ ਉਹਨਾਂ ਹੁਣ ਉਹਨਾਂ ਨੇ ਅੰਮ੍ਰਿਤਪਾਲ ਨੂੰ ਫਤਵਾ ਦਿੱਤਾ। ਘੱਟੋ ਘੱਟ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਉਹਨਾਂ ਲੋਕਾਂ ਦੇ ਤੇ ਫਤਵੇ ਨੂੰ ਸਵੀਕਾਰ ਕਰੇ। ਇਸੇ ਤਰ੍ਹਾਂ ਫਰੀਦਕੋਟ ਦੀ ਗੱਲ ਕਰ ਲਈਏ, ਫਰੀਦਕੋਟ ਦੇ ਵਿੱਚ ਸਵਾਏ ਰਾਜਾ ਅਮਰਿੰਦਰ ਸਿੰਘ ਵੜਿੰਗ ਤੋਂ 8 ਐਮਐਲਏ ਤੇ ਤੁਹਾਡੇ ਸੀ ਨਾ, ਤੇ ਜਿਹਨਾਂ ਲੋਕਾਂ ਨੇ 8 ਐਮਐਲਏ ਤੁਹਾਡੇ 2022 ਦੇ ਵਿੱਚ ਜਿਤਾਏ ਨੇ, ਤੇ ਖਡੂਰ ਸਾਹਿਬ ਦੇ ਲੋਕਾਂ ਨੇ ਤੁਹਾਡੇ 2022 ਚ 7 ਐਮਐਲਏ ਜਿਤਾਏ ਸੀ। ਇਸ ਵਾਰ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਇੰਨਾ ਗੁੱਸਾ ਤਾਂ ਨਾ ਕੱਢੋ।
ਮਤਲਬ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਲੋਕ ਤੇ ਹਮੇਸ਼ਾ ਹੀ ਸਿਆਣੇ ਹੁੰਦੇ, ਲੋਕ ਤੇ ਹਮੇਸ਼ਾ ਸਿਆਣਪ ਦੇ ਨਾਲ ਫੈਸਲਾ ਹੀ ਲੈਂਦੇ ਨੇ। ਤੇ ਜੇ ਤੁਸੀਂ ਇਹ ਕਹਿੰਦੇ ਕਿ ਲੋਕੀ ਅੱਜ ਜਜ਼ਬਾਤੀ ਨੇ, ਫਿਰ ਇਹਦਾ ਮਤਲਬ 2022 ਦੇ ਵਿੱਚ ਵੀ ਜਜ਼ਬਾਤੀ ਸਨ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਜਾਂ ਸੈਂਟਰ ਜਾਂ ਕੁਝ ਅਜਿਹੀਆਂ ਸ਼ਕਤੀਆਂ ਜਾਂ ਕੁਝ ਅਜਿਹੇ ਅਫਸਰ ਨੇ ਜਿਹੜੇ ਇਸ ਘੁੰਮਣ ਘੇਰੀ ਦੇ ਵਿੱਚ ਫਸਾਉਣੇ ਜਾਂਦੇ ਨੇ। ਇਹ ਕੋਈ ਪ੍ਰਸ਼ਾਸਨਿਕ ਫੈਸਲਾ ਨਹੀਂ ਆ। ਇੰਡੀਆ ਪ੍ਰਸ਼ਾਸਨਿਕ ਫੈਸਲਿਆਂ ਦੇ ਨਾਲ ਨਹੀਂ ਚੱਲਦਾ, ਇੰਡੀਆ ਪੋਲੀਟੀਕਲ ਫੈਸਲਿਆਂ ਦੇ ਨਾਲ ਚੱਲਦਾ ਹੈਗਾ। ਪ੍ਰਸ਼ਾਸਨਿਕ ਫੈਸਲੇ ਨੇ, ਪ੍ਰਸ਼ਾਸਨਿਕ ਫੈਸਲੇ ਤੇ ਪੋਲੀਟੀਕਲ ਜਿਹੜੀ ਪਾਰਟੀ ਹੁੰਦੀ, ਜਿਹੜੀ ਸੱਤਾ ਧਿਰ ਦਾ, ਉਹ ਆਪਣੇ ਫੈਸਲੇ ਲੈਂਦੀ ਹੈ, ਉਹ ਅੱਗੇ ਬਾਅਦ ਚ ਪ੍ਰਸ਼ਾਸਨਿਕ ਫੈਸਲੇ ਬਣ ਜਾਂਦੇ ਹੈਗੇ ਨੇ। ਤੇ ਇਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਪ੍ਰਸ਼ਾਸਨਿਕ ਫੈਸਲਾ ਨਾ ਦੇਖੋ ਕਿ ਸਾਡੇ IAS ਤੇ ਸਾਡੇ ਪੁਲਿਸ ਵਾਲੇ ਕੀ ਕਹਿੰਦੇ ਹੈਗੇ ਨੇ, ਸਾਡੇ ਸੈਕਟਰੀ ਜਾਂ ਸਾਡੇ DGP level ਦੇ ਅਧਿਕਾਰੀ ਕੀ ਕਹਿੰਦੇ ਨੇ। ਤੁਹਾਡੀ ਪੋਲੀਟੀਕਲ ਕੀ will ਹੈਗੀ ਹੈ, ਤੁਸੀਂ ਉਹ ਦੇਖਣਾ ਹੈਗਾ। ਔਰ ਫੈਸਲੇ ਪੋਲੀਟੀਕਲ will ਦੇ ਨਾਲ, ਜੇ ਤੁਹਾਡੀ ਇੱਛਾ ਸ਼ਕਤੀ ਸਟਰੋਂਗ ਹੋਈ ਤੇ ਬੱਲੇ ਬੱਲੇ, ਜੇ ਇੱਛਾ ਸ਼ਕਤੀ ਤੁਹਾਡੀ ਘਾਟ ਰੜਕੀ ਹੈਗੀ ਤੇ ਤੁਹਾਡਾ 2027 ਦੀਆਂ ਵਿਧਾਨ ਸਭਾ ਚੋਣਾਂ 'ਚ ਲਾਜ਼ਮੀ ਤੌਰ ਤੇ ਨੁਕਸਾਨ ਹੋਏਗਾ। ਉਹ ਜਦੋਂ ਕਹਿੰਦੇ ਹੁੰਦੇ ਨਾ ਕਿ ਫਿਰ ਅਬ ਕੇ ਪਛਤਾਨੇ ਕਾ ਫਾਇਦਾ ਜਬ ਚਿੜੀਆ ਚੁੱਗ ਗਈ ਖੇਤ, ਫਿਰ ਤੁਹਾਡੇ ਉਹ ਹਾਲਾਤ ਵੀ ਹੋ ਸਕਦੇ ਨੇ।
ਜੀ, ਹੁਣ ਦੇਖਦੇ ਹਾਂ ਇਸ ਮਸਲੇ 'ਚ ਅੱਗੇ ਹਾਈ ਕੋਰਟ ਨੇ ਕੀ ਟਿੱਪਣੀ ਕਰਨੀ ਹੈ, ਕੀ ਫੈਸਲਾ ਲੈਣਾ। ਪਰ ਨਾਲ ਲੱਗਵੇਂ ਇੱਕ ਗੱਲ ਕਰ ਲਈਏ ਅੰਮ੍ਰਿਤਪਾਲ ਦੇ ਭਰਾ ਦੀ ਵੀ, ਹਰਪ੍ਰੀਤ ਸਿੰਘ ਹੈਪੀ। ਹੁਣ 2 ਦਿਨ ਦਾ ਰਿਮਾਂਡ ਮਿਲਿਆ, ਮੰਗਿਆ ਗਿਆ ਸੀ 10 ਦਿਨ ਦਾ ਰਿਮਾਂਡ। ਇਸ ਕੇਸ ਦੇ ਵਿੱਚ ਇਹ 2 ਦਿਨਾਂ ਦੇ ਵਿੱਚੋਂ ਕੀ ਪੁੱਛਿਆ ਜਾਂਦਾ ਕੀ ਨਹੀਂ, ਪਰ ਇੱਕ ਗੱਲ ਵਾਰ-ਵਾਰ ਲੋਕਾਂ ਵੱਲੋਂ ਚਰਚਾ ਦਾ ਵਿਸ਼ਾ ਬਣਾਈ ਜਾ ਰਹੀ ਹੈ ਕਿ ਜਿਹੜਾ ਬੰਦਾ ਨਸ਼ਾ ਵੇਚਿਆ, ਜਿਹਨੇ ਪੁਲਿਸ ਕਹਿੰਦੀ ਹੈ ਕਿ ਸੰਦੀਪ ਅਰੋੜਾ ਨਾਮ ਦਾ ਬੰਦਾ ਸੀ ਕੋਈ, ਉਸ ਤੋਂ ਹਾਲੇ ਪੁੱਛਗਿੱਛ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਅੰਮ੍ਰਿਤਪਾਲ ਸਿੰਘ ਦੇ ਭਰਾ ਤੋਂ 2 ਦਿਨ ਦਾ ਰਿਮਾਂਡ ਲਿਆ ਗਿਆ।
ਕਿਉਂਕਿ ਉਹਦੇ 'ਚ ਜਿੱਥੋਂ ਪੁਲਿਸ ਦੀ FIR ਦੇ ਮੁਤਾਬਕ ਜਾਂ ਪੁਲਿਸ ਜਲੰਧਰ ਪੁਲਿਸ ਦੇ ਮੁਤਾਬਕ ਜਾਂ ਜਲੰਧਰ ਪੁਲਿਸ ਦੇ ਦਿਹਾਤੀ ਦੇ SSP ਮੁਤਾਬਕ ਜਿਹੜੀ ਉਹਨਾਂ ਨੇ ਪੁਲਿਸ ਨੇ FIR ਦਰਜ ਕੀਤੀ ਹੈ ਜਾਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਤੇ ਲਵਪ੍ਰੀਤ ਸਿੰਘ ਹੋਣਾ ਨੇ, ਉਹਨਾਂ ਨੇ ਸੰਦੀਪ ਅਰੋੜਾ ਹੈਬੋਵਾਲ ਤੋਂ ਲਿਆਂਦੀ। ਸੰਦੀਪ ਅਰੋੜੇ ਦਾ ਇੱਕ ਫੋਟੋਗ੍ਰਾਫਰ ਦੋਸਤ ਸੀ, ਉਹ ਦੋਨਾਂ ਦਾ ਕਾਰੋਬਾਰ, ਉਹਨਾਂ ਨੂੰ ਵੀ ਜੇਲ੍ਹ ਭੇਜ ਦਿੱਤਾ ਗਿਆ। ਹੁਣ ਇਹ ਸਭ ਤੋਂ ਵੱਡੀ ਕਹਾਣੀ ਬੜੀ ਲੋਕੀ ਇਸ ਤੇ ਕਰ ਰਹੇ ਨੇ ਵੀ ਉਹ ਪੁਲਿਸ ਨੂੰ ਰਿਮਾਂਡ ਕਿਉਂ ਨਹੀਂ ਮਿਲਿਆ। ਘੱਟੋ ਘੱਟ ਜਿਹੜੇ ਨਸ਼ੇ ਦੇ ਤਸਕਰ ਨੇ, ਇੱਕ ਚੇਨ ਹੁੰਦੀ ਨਾ ਜੀ। ਸੰਦੀਪ ਅਰੋੜਾ ਕਿੱਥੋਂ ਲੈ ਕੇ, ਜਿਹੜਾ ਉਹਦਾ ਫੋਟੋਗ੍ਰਾਫਰ ਦੋਸਤ ਆ, ਉਹ ਤੇ ਪੈਸੇ ਉਹਦੇ ਅਕਾਊਂਟ 'ਚ ਆਉਂਦੇ ਸੀ। ਸੰਦੀਪ ਅਰੋੜਾ ਕਿੱਥੋਂ ਲਿਆਉਂਦਾ ਸੀ ਔਰ ਉਹ ਕਿੱਥੋਂ ਲਿਆਉਂਦਾ ਸੀ? ਇੱਕ ਲਿੰਕ ਤੇ ਹਜੇ ਤੱਕ ਜਲੰਧਰ ਪੁਲਿਸ ਨੇ ਐਸਟੈਬਲਿਸ਼ ਨਹੀਂ ਕੀਤਾ ਹੈਗਾ ਨਾ। ਇਸ ਕਰਕੇ ਸਵਾਲਾਂ ਦੇ ਘੇਰੇ ਦੇ ਵਿੱਚ ਤੇ ਸ਼ੱਕ ਦੇ ਦਾਇਰੇ ਦੇ ਵਿੱਚ ਆ। ਅੱਜ ਜਿਹੜੇ ਹਰਪ੍ਰੀਤ ਸਿੰਘ ਹੋਣਾ ਵੱਲੋਂ ਵਕੀਲ ਪੇਸ਼ ਹੋਏ ਨੇ, ਕੋਈ ਦੱਸ ਦੇ ਉਹਨਾਂ ਨੇ ਪਹਿਲਾਂ ਜੁਡੀਸ਼ੀਅਲ ਭੇਜਤਾ ਤੇ ਫਿਰ ਪੁਲਿਸ ਨੇ ਅੱਜ ਪ੍ਰੋਡਕਸ਼ਨ ਵਾਰੰਟ ਲਈ ਸੈਸ਼ਨ ਕੋਰਟ ਦੇ ਅੱਗੇ ਪੇਸ਼ ਕੀਤਾ, ਕਿਉਂਕਿ ਹੇਠਲੀ ਅਦਾਲਤ ਨੇ ਪੁਲਿਸ ਨੂੰ ਰਿਮਾਂਡ ਨਹੀਂ ਦਿੱਤਾ ਸੀ, ਜੁਡੀਸ਼ੀਅਲੀ ਭੇਜ ਦਿੱਤਾ, ਕਿਉਂਕਿ 4 ਗ੍ਰਾਮ ਜਿਹੜੀ ਹੈਗੀ ਆ ਉਹ ਕੁਆਂਟੀਟੀ ਜਿਹੜੀ ਉਹ ਕਮਰਸ਼ੀਅਲ ਨਹੀਂ ਆਉਂਦੀ ਹੈਗੀ, ਉਹ ਤਾਂ ਬੰਦਾ ਖਾ ਵੀ ਸਕਦਾ ਹੈਗਾ। ਹੁਣ ਇਹ ਜਿਹੜਾ ਮਸਲਾ ਕਿ ਉਹ ਹੁਣ ਪਰਿਵਾਰ ਨੇ ਕਿਹਾ ਹੈਗਾ ਕਿ ਅਸਲ ਦੇ ਉਹ ਰੈਗੂਲਰ ਜਿਮ ਜਾਂਦਾ, ਇੱਕ ਉਹ ਕਿਹੜਾ ਉਹ ਲੈਂਦਾ ਕਿ ਦਵਾਈ ਜੀ ਪਣ ਕੀ ਬੋਲਦੇ ਹੈਗੇ ਨੇ ਕਿਤੇ ਕੀ ਮਸਲ ਬਿਲਡ ਵਾਸਤੇ ਨਹੀਂ।
ਮਸਲ ਲਈ।
ਉਹ ਕਹਿੰਦੇ ਉਹਦੇ 'ਚ ਉਹ ਜਿਹੜੇ ਰੈਗੂਲਰ ਜਿਮ ਕਰਦੇ, ਉਹਨਾਂ ਦਾ ਵੀ ਅਗਰ ਤੁਸੀਂ ਡੋਪ ਟੈਸਟ ਕਰੋ, ਪੋਜ਼ਿਟਿਵ ਆਏਗਾ। ਹੁਣ ਉਹਦੇ ਵਕੀਲ ਇਹ ਕਿਹਾ ਕਿ ਇਹ ਜਿਹੜਾ ਝੂਠਾ ਫਰੇਮ ਕੀਤਾ ਗਿਆ ਹੈਗਾ, ਕਹਾਣੀ ਝੂਠੀ ਆ। ਹੁਣ ਪੁਲਿਸ ਨੇ 10 ਦਿਨ ਦਾ ਮੰਗਿਆ ਸੀ, ਪੁਲਿਸ ਨੂੰ 2 ਦਿਨ ਦਾ ਰਿਮਾਂਡ ਮਿਲਿਆ ਹੈਗਾ। ਪਰਿਵਾਰ ਤਾਂ ਕਹਿੰਦੇ ਕਿ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੁਲਿਸ, ਖਾਸ ਕਰਕੇ ਜਲੰਧਰ ਦਿਹਾਤੀ ਪੁਲਿਸ ਹੈ ਨਾ, ਉਹ ਇਸ ਤੇ ਖੁੱਲ੍ਹ ਕੇ ਜਿਹੜਾ ਵਾ ਉਹ ਖੁਲਾਸਾ ਨਹੀਂ ਕਰ ਪਈ। ਹੁਣ ਤੁਸੀਂ ਦੇਖੋ ਕਿ ਉਹਨੇ 4 ਗ੍ਰਾਮ ਫੜੀ ਗਈ ਹੈਗੀ ਆ ਤੇ ਜਲੰਧਰ ਦਾ ਐਸਐਸਪੀ ਪ੍ਰੈਸ ਕਾਨਫਰੰਸ ਕਰਦਾ, ਉਹ ਕਿਹਦੇ ਇਸ਼ਾਰੇ ਤੇ ਕਰਦਾ ਹੈਗਾ ਉਹ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ। ਦੂਜਾ ਜਿਹੜਾ ਮਹੱਤਵ ਕਿੱਸਾ, ਕੱਲ੍ਹ ਹੀ ਇੱਕ ਪੁਲਿਸ ਦਾ ਕਾਂਸਟੇਬਲ ਫੜਿਆ ਹੈਗਾ, ਮੋਹਾਲੀ ਪੁਲਿਸ ਨੇ ਫੜਿਆ, ਫਿਰੋਜ਼ਪੁਰ ਫਰੀਦਕੋਟ ਦਾ।
ਫਰੀਦਕੋਟ ਦਾ।
ਉਹਦੇ ਵਾਰੀ ਤੇ ਐਸਐਸਪੀ ਨਾ ਫਰੀਦਕੋਟ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਨਾ ਐਸਐਸਪੀ ਮੋਹਾਲੀ ਨੇ ਕੀਤੀ ਹੈ। ਪੁਲਿਸ ਨੇ ਤਾਂ ਮੋਹਾਲੀ ਪੁਲਿਸ ਨੇ ਫੜਿਆ ਹੈਗਾ, ਜਿਹਦੇ ਕੋਲ ਕਿਲੋ ਦੇ ਹਿਸਾਬ ਨਾਲ ਫੜੀ ਗਈ, ਜਿਸ ਕੋ ਅੱਧਾ ਕਿਲੋ ਫੜੀ ਗਈ, ਉਹਦੀ ਬਾਰੇ ਕੋਈ ਪ੍ਰੈਸ ਕਾਨਫਰੰਸ ਨਹੀਂ, ਇੱਕ ਜਸਟ ਪ੍ਰੈਸ ਨੋਟ ਕੱਢ ਦਿੱਤਾ ਗਿਆ।
ਅੱਧਾ ਕਿਲੋ।
ਜਿਹਦੇ ਕੋਲ 4 ਗ੍ਰਾਮ ਜਿਹੜੀ ਕਮਰਸ਼ੀਅਲ ਨਹੀਂ ਆਉਂਦੀ ਹੈਗੀ, ਉਹਦੇ ਬਾਰੇ ਪੁਲਿਸ ਦਾ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈਗਾ। ਜਿਹਦਾ ਪੁਲਿਸ ਨੂੰ ਰਿਮਾਂਡ ਨਹੀਂ ਮਿਲਦਾ, ਉਹਨੂੰ ਜੁਡੀਸ਼ੀਅਲ ਭੇਜ ਦਿੱਤਾ ਜਾਂਦਾ ਹੈਗਾ। ਫਿਰ ਤੁਸੀਂ ਪ੍ਰੋਡਕਸ਼ਨ ਵਾਰੰਟ ਲੈ ਕੇ ਆਉਂਦੇ ਆ, ਫਿਰ ਤੁਹਾਨੂੰ 2 ਦਿਨ ਦਾ ਮਿਲਦਾ। ਤੇ ਜਿਹਦੇ ਕੋਲ ਲੈ ਕੇ ਆਏ ਨੇ, ਜਿਹਨੂੰ ਕਹਿੰਦਾ ਕਿ ਇਹਨਾਂ 10,000 ਰੁਪਏ ਦੀ ਖਰੀਦੀ ਹੈਗੀ ਆ, ਉਹ ਸੰਦੀਪ ਰੋੜੇ ਬਾਰੇ ਤੇ ਪੁਲਿਸ ਨੇ ਅਜੇ ਤੱਕ ਖੁਲਾਸਾ ਨਹੀਂ ਕੀਤਾ ਕਿ ਸੰਦੀਪ ਰੋੜੇ ਦੇ ਮਾਈ ਬਾਪ ਕੌਣ ਨੇ, ਉਹ ਪਿਛਲੇ ਕਿੰਨੇ ਲੰਮੇ ਸਮੇਂ ਤੋਂ ਵੇਚ ਰਿਹਾ ਹੈਗਾ, ਜਾਂ ਹਰਪ੍ਰੀਤ ਸਿੰਘ ਹੋਣੀ ਪਹਿਲੀ ਦਫਾ ਗਏ ਜਾਂ ਕਿੰਨੀ ਦਫਾ ਗਏ ਨੇ, 4 ਵਾਰ ਗਏ, 5 ਵਾਰ ਗਏ, ਕੁਛ ਨਾ ਕੁਛ ਤੇ ਉਹਨੇ ਸੰਦੀਪ ਰੋੜੇ ਨੇ ਦੱਸਿਆ ਹੋਊਗਾ, ਜਾਂ ਸੰਦੀਪ ਰੋੜੇ ਦੀ ਗਲੀ ਗਵਾਂਢ ਕੈਮਰੇ ਤੇ ਆਂਢੀਆਂ ਗੁਆਂਢੀਆਂ ਦੇ ਘਰ ਲੱਗੇ ਹੀ ਹੋਣਗੇ ਨਾ।
ਜੀ।
ਉਹ ਪੁਲਿਸ ਨੇ ਹਾਲੇ ਤੱਕ ਤਫਤੀਸ਼ ਦੇ ਦੌਰਾਨ ਨਹੀਂ ਦੱਸਿਆ। ਇਸ ਕਰਕੇ ਭਾਵੇਂ ਪੁਲਿਸ ਸੱਚੀ ਹੋਵੇ, ਲੇਕਿਨ ਜਦੋਂ ਦੇ ਇੰਨੇ ਇੱਦਾਂ ਦੇ ਲੂਪ ਰਹਿ ਜਾਂਦੇ ਨੇ, ਲਕੂਨੇ ਰਹਿ ਜਾਂਦੇ ਨੇ, ਫਿਰ ਪੁਲਿਸ ਸ਼ੱਕ ਦੇ ਦਾਇਰੇ ਵਿੱਚ ਆ ਜਾਂਦੀ ਹੈਗੀ ਆ ਕਿ ਇੱਕ ਤੇ ਕਿਲੋ ਦੇ ਹਿਸਾਬ ਨਾਲ ਪੁਲਿਸ ਦੇ ਜਿਹੜੇ ਕਾਲੀਆਂ ਭੇਡਾਂ ਨੇ ਉਹਨਾਂ ਕੋਲ ਫੜੀ ਜਾ ਰਹੀ ਹੈ, ਦੂਜੇ ਪਾਸੇ ਇੱਕ ਬੰਦੇ ਕੋਲ 4 ਗ੍ਰਾਮ ਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਗੱਲ ਸੱਚੀ ਹੋ ਗਈ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਉਹਦੇ 'ਚ ਪੁਲਿਸ ਦੀਆਂ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ। ਆ ਭੇਡ ਇੱਕ ਫੜੀ ਗਈ ਆ, ਉਹਦੇ ਨਾਲ ਇੱਕ ਹੋਰ ਕੁੜੀ, ਉਹ ਵੀ ਮੁਲਾਜ਼ਮ ਹੀ ਆ। ਤੇ ਇਹ ਹੁਣ ਇਹ ਜਿਹੜੇ ਕਾਰੋਬਾਰ ਕਰ ਰਹੇ ਨੇ, ਇਹ ਇਕੱਲਾ ਪੁਲਿਸ ਵਾਲੇ ਦੇ ਇਹਦੇ ਮਾਈ ਬਾਪ ਹੋਣਗੇ। ਤੇ ਇਹ ਜਿਹੜਾ ਸਵਾਲ ਸਭ ਤੋਂ ਵੱਡਾ ਖਾ ਰਿਹਾ ਕਿ ਉਹਦੇ ਨੂੰ ਅੱਜ ਪਰਿਵਾਰ ਨੇ ਅਪੀਲ ਕੀਤੀ ਹੈਗੀ ਆ, ਠੀਕ ਆ, ਪੁਲਿਸ ਨੂੰ 2 ਦਿਨ ਦਾ ਰਿਮਾਂਡ ਮਿਲ ਗਿਆ, ਪਰ ਉਹ ਵਾਲਾ ਜਿਹੜਾ ਲਿੰਕ ਆ ਉਹ ਪੁਲਿਸ ਉਸ ਤੇ ਦਬਾਅ ਪਾ, ਉਹ ਦੱਬ ਰਹੀ ਆ ਕਹਾਣੀ ਨੂੰ, ਪਰਦਾ ਪਾ ਰਹੀ ਹੈ ਕਿ ਸੰਦੀਪ ਰੋੜੇ ਬਾਰੇ ਹਾਲੇ ਤੱਕ ਤੁਸੀਂ ਮੀਡੀਆ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਦੱਸਿਆ ਹੀ ਨਹੀਂ ਕਿ ਉਹਦਾ ਮਾਈ ਬਾਪ ਕੌਣ ਹੈ ਔਰ ਪਿਛਲੇ ਕਿੰਨੇ ਸਮੇਂ ਤੋਂ ਕਰ ਰਿਹਾ, ਔਰ ਦੂਜਾ ਉਹਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਹੈਗੇ ਨੇ।
ਤੇ ਜੇ ਨਹੀਂ ਹੈਗੇ, ਇਹਦਾ ਮਤਲਬ ਤੁਹਾਡੀ ਉੱਥੇ ਲੋਕਲ ਪੁਲਿਸ ਮਿਲੀ ਹੋਈ ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਸੰਦੀਪ ਅਰੋੜਾ ਵੀ ਨਸ਼ੇ ਵੇਚਦਾ ਜਾਂ ਵਿਕਾਉਂਦਾ ਹੈਗਾ ਜਾਂ ਖਾਂਦਾ ਹੈਗਾ। ਇਹਦਾ ਮਤਲਬ ਉਸ ਇਲਾਕੇ ਦੇ ਪੁਲਿਸ ਨੂੰ ਬਿਲਕੁਲ ਨਹੀਂ ਪਤਾ ਹੈਗਾ, ਜਾਂ ਫਿਰ ਇਲਾਕੇ ਦੇ ਪੁਲਿਸ ਵਾਲਿਆਂ ਦੀ ਉਹ ਮੁੱਠੀ ਗਰਮ ਕਰ ਦਿੰਦਾ ਸੀ, ਜੇਬਾਂ ਗਰਮ ਕਰ ਦਿੰਦਾ ਸੀ ਕੋਈ ਨਾ ਕੋਈ। ਤੇ ਜੇ ਪੁਲਿਸ ਕਾਣੀ ਹੈਗੀ ਆ ਤੇ ਫਿਰ ਐਸਐਸਪੀ ਨੂੰ ਜਿਹੜੇ ਕਾਣੇ ਨੇ, ਜਿਹੜੀਆਂ ਤੁਹਾਡੇ ਜਲੰਧਰ ਪੁਲਿਸ ਦੀਆਂ ਕਾਲੀਆਂ ਭੇਡਾਂ ਨੇ, ਜਿਹੜੀਆਂ ਉਸ ਇਲਾਕੇ ਦੇ ਵਿੱਚ ਲੰਮੇ ਸਮੇਂ ਤੋਂ ਜਿਨ੍ਹਾਂ ਦੀ ਪੋਸਟਿੰਗ ਰਹੀ ਆ ਤੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਾ ਕਿ ਇਲਾਕੇ ਦੇ ਵਿੱਚ ਇਹ ਨਸ਼ੇ ਦਾ ਤਸਕਰ ਬੈਠਾ, ਇੱਕ ਜਲੂਪੁਰ ਖੇੜੇ ਤੋਂ ਆ ਕੇ ਬੰਦਾ ਤੇ ਨਸ਼ਾ ਲੈ ਰਿਹਾ ਪੁਲਿਸ ਦੇ ਮੁਤਾਬਕ, ਪਰ ਲੋਕਲ ਥਾਣੇਦਾਰ ਨੂੰ ਨਹੀਂ ਸੀ ਪਤਾ ਹੈਗਾ ਕਿ ਵੀ ਇਹ ਕਿਸੇ ਇੱਥੇ ਸੰਦੀਪ ਅਰੋੜਾ ਵੀ ਰਹਿੰਦਾ ਜਿਹੜਾ ਨਸ਼ੇ ਵੇਚਦਾ, ਜਿਹਦੇ ਕੋਲ ਲੋਕੀ ਦੂਰ ਦੁਰਾਡੇ 150-150 ਕਿਲੋਮੀਟਰ ਤੋਂ ਲੋਕੀ ਨਸ਼ਾ ਲੈਣ ਆਉਂਦੇ ਨੇ। ਇਸ ਕਰਕੇ ਜਲੰਧਰ ਪੁਲਿਸ ਅੱਜ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਹੈ, ਕਿਉਂਕਿ ਪੁਲਿਸ ਕਹਾਣੀਆਂ ਬਣਾ ਲੈਂਦੀ ਹੈਗੀ ਆ। ਉਹ ਆਉਣ ਵਾਲੇ ਸਮੇਂ 'ਚ ਕਹਾਣੀਆਂ ਦਾ ਪਰਦਾ ਫਾਸ਼ ਹੋ ਜਾਂਦਾ, ਪਰ ਉਦੋਂ ਦਾ ਲੋਕਾਂ ਦਾ ਜਾਨੀ ਤੇ ਆਰਥਿਕ ਮਾਲੀ ਦੋਨਾਂ ਨੁਕਸਾਨ ਬਹੁਤ ਹੋ ਜਾਂਦਾ ਹੈਗਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।